1986 ਦਾ ਉਹ ਸਮਾਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਆਦੇਸ਼ ਆਏ ਸਪਸ਼ਟੀਕਰਨ ਦੇਣ ਲਈ, ਤਾਂ ਸਪਸ਼ਟੀਕਰਨ ਕਿਸ ਤੋਂ ਮੰਗਿਆ ਗਿਆ? ਤਤਕਾਲੀ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ ਤੋਂ। ਔਰ ਇੱਕ ਸਮਾਂ ਇਹ ਵੀ ਆਇਆ ਕਿ ਉਹ ਜਦੋਂ ਮੁਨਕਰ ਹੋ ਜਾਂਦੇ ਨੇ, ਅਵਗਿਆ ਕਰਦੇ ਨੇ, ਤਾਂ ਅਕਾਲ ਤਖਤ ਸਾਹਿਬ ਤੋਂ ਸਜ਼ਾ ਜਿਹੜੀ ਮਿਲਦੀ ਹੈ ਉਹ ਇੰਨੀ ਸਖਤ ਸੀ ਕਿ ਉਸ ਵਕਤ ਸੱਜੇ ਥੰਮਲੇ ਜਿਹੜੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ, ਉਸ ਨਾਲ ਸੁਰਜੀਤ ਸਿੰਘ ਬਰਨਾਲਾ ਨੂੰ ਬੰਨਿਆ ਵੀ ਜਾਂਦਾ ਹੈ। ਇਹ ਨੌਬਤ ਕਿਉਂ ਆਈ ਸੀ? ਪੰਥਕ ਏਕਤਾ ਦਾ ਸਵਾਲ ਉਦੋਂ ਵੀ ਉਸੇ ਤਰ੍ਹਾਂ ਚੱਲ ਰਿਹਾ ਸੀ ਜਿਵੇਂ ਕਿ ਅੱਜ ਦੀ ਘੜੀ ਸ਼੍ਰੋਮਣੀ ਅਕਾਲੀ ਦਲ ਦੇ ਸਾਹਮਣੇ ਦਰਪੇਸ਼ ਚੁਣੌਤੀਆਂ ਨੇ, ਚੈਲੰਜ ਨੇ, ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੇ। ਇਹ ਕਹਿ ਸਕਦੇ ਹਾਂ ਕਿ ਇੰਨਾ ਕੁ ਝੋਲਾ ਹੈ ਕਿ ਸਾਂਝ ਦਿਖ ਨਹੀਂ ਰਹੀ, ਏਕਤਾ ਦਿਖ ਨਹੀਂ ਰਹੀ। ਇਸ ਲੜੀਵਾਰ ਪ੍ਰੋਗਰਾਮ ਦੇ ਤਹਿਤ ਅੱਜ ਗੱਲ ਕਰਾਂਗੇ ਤਤਕਾਲੀ ਮੁੱਖ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਸ ਵੇਲੇ ਦੇ ਪ੍ਰਧਾਨ ਸੁਰਜੀਤ ਸਿੰਘ ਬਰਨਾਲਾ ਦੀ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। 1986 ਦਾ ਸਮਾਂ ਸੀ ਜੀ, ਪਹਿਲਾਂ ਸਪਸ਼ਟੀਕਰਨ ਆਉਂਦਾ ਦਾ ਜਿਹੜਾ ਜਵਾਬ ਮੰਗਿਆ ਜਾਂਦਾ, ਆਦੇਸ਼ ਦਿੱਤਾ ਜਾਂਦਾ। 2 ਦਿਨ ਦਾ ਸਮਾਂ ਸੀ। 2 ਦਿਨ ਬਾਅਦ ਜਦੋਂ ਸੁਰਜੀਤ ਸਿੰਘ ਬਰਨਾਲਾ ਪੇਸ਼ ਹੁੰਦੇ ਨੇ ਤਾਂ ਪਹਿਲੀ ਵਾਰ ਜਦੋਂ ਦਫਾ ਪੇਸ਼ ਹੋਏ ਤੇ ਉਹਨਾਂ ਨੇ ਸਪਸ਼ਟੀਕਰਨ ਕੀ ਦਿੱਤਾ? ਉਦੋਂ ਅਜਿਹਾ ਕੀ ਮਸਲਾ ਬਣ ਗਿਆ ਕਿ ਉਸ ਵੇਲੇ ਦੇ ਮੁੱਖ ਮੰਤਰੀ ਨੂੰ ਵੀ ਤਲਬ ਕਰ ਲਿਆ ਗਿਆ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅਗਰ ਸੁਰਜੀਤ ਸਿੰਘ ਬਰਨਾਲਾ ਸਾਹਿਬ ਦੀ ਗੱਲ ਕੀਤੀ ਜਾਵੇ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ ਔਰ ਉਹ ਸੈਂਟਰ ਦੇ ਵਿੱਚ ਦੋ ਦੋ ਸਟੇਟਾਂ ਦੇ ਉਹ ਗਵਰਨਰ ਵੀ ਰਹਿ ਚੁੱਕੇ ਨੇ। ਕਾਂਗਰਸ ਪਾਰਟੀ ਦੀ ਸੈਂਟਰ ਦੇ ਵਿੱਚ ਸਰਕਾਰ ਰਹੀ ਹੈ 10 ਸਾਲ, ਉਹਨਾਂ 10 ਸਾਲਾਂ ਦੇ ਵਿੱਚ ਉਹ ਰਾਜਪਾਲ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ।
ਜੀ।
ਸ਼੍ਰੋਮਣੀ ਅਕਾਲੀ ਦਲ ਇੱਕ ਪੰਜਾਬ ਦੇ ਵੱਡੇ ਚਿਹਰੇ ਨੇ। ਜਿਵੇਂ ਸੰਗਰੂਰ ਬਾਰੇ ਕਿਹਾ ਜਾਂਦਾ ਨਾ ਕਿ aam aadmi party ਕਿ ਸਾਡੀ ਇਹ ਜਿਹੜੀ ਆ ਸਿਆਸੀ ਰਾਜਧਾਨੀ ਆ, ਪਰ ਸੰਗਰੂਰ ਪਹਿਲਾਂ ਤੋਂ ਹੀ ਸਿਆਸੀ ਲੀਡਰਾਂ ਦਾ ਗੜ੍ਹ ਰਿਹਾ ਹੈਗਾ।
ਰਾਜਧਾਨੀ ਹੈ।
ਪੰਜਾਬ ਦੀ ਅਸਲੀ ਸਿਆਸਤ ਉੱਥੇ ਹੀ ਹੁੰਦੀ ਰਹੀ ਹੈ ਕਿ ਭਾਈ ਸੁਰਜੀਤ ਸਿੰਘ ਬਰਨਾਲਾ ਹੋਵੇ, ਚਾਹੇ ਸੁਖਦੇਵ ਸਿੰਘ ਢੀਂਡਸਾ ਹੋਵੇ, ਚਾਹੇ ਹੀਰਾ ਸਿੰਘ ਭੱਠਲ ਹੋਵੇ, ਚਾਹੇ ਰਜਿੰਦਰ ਕੌਰ ਭੱਠਲ ਹੋਵੇ, ਉਸ ਧਰਤੀ ਨੇ ਬਹੁਤ ਨਾਮੀ ਨਾਮੀ ਪੰਜਾਬ ਨੂੰ ਜਿਹੜੇ ਨੇ ਪੋਲੀਟੀਕਲ ਤੌਰ ਤੇ ਜਿਹੜੇ ਨੇ ਵੱਡੇ ਨੇਤਾ ਦਿੱਤੇ ਨੇ। ਹੁਣ ਗੱਲ ਸੁਰਜੀਤ ਸਿੰਘ ਬਰਨਾਲਾ ਜੋ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੂੰ ਦੋ ਦਫਾ ਅਕਾਲ ਤਖਤ ਸਾਹਿਬ ਤੇ ਲਗਾਤਾਰ ਬੁਲਾਇਆ ਗਿਆ।
ਹੂੰ
ਇੱਕ ਵਾਰ ਤੇ ਸਪਸ਼ਟੀਕਰਨ ਇਸ ਕਰਕੇ ਮੰਗਿਆ ਗਿਆ, ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਉਸ ਸਮੇਂ ਦਰਬਾਰ ਸਾਹਿਬ ਪੁਲਿਸ ਕਿਉਂ ਭੇਜੀ ਹੈ।
ਹੂੰ
ਇੱਕ ਤੇ 84 ਦੇ ਵਿੱਚ ਪੁਲਿਸ ਗਈ ਹੈ, ਜਦੋਂ ਭਾਰਤ ਸਰਕਾਰ ਵੱਲੋਂ ਪੁਲਿਸ ਭੇਜੀ ਗਈ, ਆਰਮੀ ਭੇਜੀ ਗਿਆ।
ਜੀ।
ਉਸ ਤੋਂ ਬਾਅਦ ਵੀ ਜਿਹੜੀ ਆ ਪੰਜਾਬ ਪੁਲਿਸ ਉੱਥੇ ਪੰਜਾਬ ਸਰਕਾਰ ਵੱਲੋਂ ਦਰਬਾਰ ਸਾਹਿਬ ਭੇਜੀ।
ਹੂੰ
ਇੱਕ ਤੇ ਆਪਰੇਸ਼ਨ ਬਲੂ ਸਟਾਰ ਕਰਕੇ, ਜਿਹੜਾ ਦੂਜਾ ਬਾਅਦ ਚ ਆਪਰੇਸ਼ਨ ਫੇਰ ਸ਼ੁਰੂ ਦੋ ਚਲਾਏ ਸੀ, ਉਹਦੇ ਵਿੱਚ ਪੁਲਿਸ ਭੇਜਣੀ ਪਈ।
ਹੂੰ
ਉਹਨੂੰ ਲੈ ਕੇ ਇਹਨਾਂ ਕੋਲ ਸਪਸ਼ਟੀਕਰਨ ਮੰਗਿਆ ਗਿਆ ਸੀ, ਇਹ ਖੁਦ ਪੇਸ਼ ਹੋਏ ਨੇ। ਇੱਕ ਤੇ ਅੱਜ ਆਪਾਂ ਇਹ ਗੱਲ ਕਰਾਂਗੇ ਕਿ ਉਦੋਂ ਇਹਨਾਂ ਨੂੰ ਕੀ, ਇਹਨਾਂ ਨੇ ਸਪਸ਼ਟੀਕਰਨ ਕੀ ਦਿੱਤਾ ਔਰ ਅਕਾਲ ਤਖਤ ਸਾਹਿਬ ਤੋਂ ਕੀ ਹੁਕਮ ਹੈ।
ਹੂੰ
ਦੂਜਾ ਕਿ ਲੰਮੇ ਸਮੇਂ ਤੋਂ ਬਾਅਦ ਜਿਵੇਂ ਚਰਚਾ ਨਾ ਕਿ
ਹੂੰ
ਅਕਾਲੀ ਫੂਲਾ ਸਿੰਘ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਮਹਾਰਾਜਾ ਰਣਜੀਤ ਸਿੰਘ ਹੋਣਾਂ ਨੂੰ ਵੀ ਸਜ਼ਾ ਦਿੱਤੀ ਸੀ, ਹਨਾ।
ਜੀ ਜੀ। ਹੂੰ
ਕੋੜੇ ਮਾਰੇ ਨਹੀਂ ਸੀ ਗਏ ਇਤਿਹਾਸ ਦੇ ਵਿੱਚ ਗਵਾਹ, ਲੇਕਿਨ ਕੋੜੇ ਮਾਰਨ ਦੀ ਸਜ਼ਾ ਸੀ, ਹਨਾ।
ਹੂੰ
ਕਿਸੇ ਨੂੰ ਕੋੜੇ ਮਾਰਨਾ ਜਾਂ ਕਹਿਣਾ ਇਹ ਆਪਣੇ ਆਪ 'ਚ ਹੀ ਬਰਾਬਰ ਹੁੰਦਾ।
ਹੂੰ
ਕਿਸੇ ਦੇ ਉਹਨਾਂ ਦੇ ਮੂੰਹ ਤੇ ਚਪੇੜ ਮਾਰਨ ਦੀ ਲੋੜ ਨਹੀਂ, ਜੇ ਹੱਥ ਚੁੱਕ ਲਿਆ ਤੇ ਬੰਦਾ ਉਹ ਆਪਣੀ ਵੱਜੀ ਹੀ ਸਮਝਦਾ ਹੈਗਾ ਵੀ ਹੱਥ ਚੁੱਕ ਹੀ ਲਿਆ, ਪਿੱਛੇ ਕੀ ਰਹਿ ਗਿਆ।
ਜੀ।
ਉਹ ਲੰਮੇ ਸਮੇਂ ਤੋਂ ਬਾਅਦ ਕਿਸੇ ਲੀਡਰ ਨੂੰ, ਉਹ ਵੀ ਪੰਜਾਬ ਦਾ ਵਜ਼ੀਰ ਮੁੱਖ ਮੰਤਰੀ ਰਿਹਾ ਹੋਵੇ, ਉਹਨੂੰ ਉੱਥੇ ਬੰਨ੍ਹ ਕੇ ਬੰਨਿਆ ਜਾਵੇ ਤੇ ਫਿਰ ਸਜ਼ਾ ਦਿੱਤੀ ਜਾਵੇ, ਇਹ ਆਪਣੇ ਆਪ 'ਚ ਇੱਕ ਅਕਾਲ ਤਖਤ ਸਾਹਿਬ ਦੇ ਇਤਿਹਾਸ ਦੇ ਵਿੱਚ ਇੱਕ ਵੱਡੀ ਘਟਨਾ ਵਾ।
ਹੂੰ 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 ਹੂੰ
ਕਿਉਂਕਿ ਅਕਾਲ ਤਖਤ ਸਾਹਿਬ ਜਿਹੜਾ ਇਹ ਤਖਤ ਆ, ਇਹਦੀ ਇੱਕ ਆਪਣੀ ਇੱਕ ਮਹਾਨਤਾ, ਔਰ ਇੱਥੇ ਹਰ ਇੱਕ ਨੂੰ ਇੱਥੇ ਸਜ਼ਾ ਲੱਗੀ ਹੈ ਜਿਹਨੇ ਵੀ ਧਾਰਮਿਕ ਤੌਰ ਤੇ ਜਾਂ ਰਾਜਨੀਤਿਕ ਤੌਰ ਤੇ ਅਵਗਿਆ ਕੀਤੀ ਹੈ, ਖਾਸ ਕਰਕੇ ਜਿਹੜਾ ਸਿੱਖ ਧਰਮ ਦੇ ਨਾਲ ਸੰਬੰਧ ਰੱਖਦਾ। ਹੁਣ ਸਭ ਤੋਂ ਪਹਿਲਾਂ ਜਿਹੜਾ 15 ਮਈ 1986 ਦੀ ਗੱਲ ਕਰਦੇ ਹਾਂ, 15 ਮਈ 1986 ਦੇ ਵਿੱਚ ਪੰਜ ਸਿੰਘ ਸਾਹਿਬਾਨ ਦੀ ਇੱਕ ਮੀਟਿੰਗ ਹੁੰਦੀ ਹੈ।
ਹੂੰ
ਮੀਟਿੰਗ ਦੇ ਵਿੱਚ ਸ਼ਿਕਾਇਤਾਂ ਤੇ ਸੁਝਾਵਾਂ ਉੱਪਰ ਦੀਰਘ ਉਸ ਸਮੇਂ ਵਿਚਾਰ ਚਰਚਾ ਕੀਤੀ ਗਈ ਤੇ ਉਸੇ ਦਿਨ ਹੀ ਸੁਰਜੀਤ ਸਿੰਘ ਬਰਨਾਲਾ ਨੂੰ ਸਪਸ਼ਟੀਕਰਨ ਦੇਣ ਲਈ ਆਦੇਸ਼ ਜਾਰੀ ਹੋਏ ਸੀ।
ਹੂੰ ਹੂੰ
ਉਹਦੇ 'ਚ ਕਿਹਾ ਗਿਆ ਸੀ ਕਿ ਪਿਛਲੇ ਕੁਝ ਸਮੇਂ 'ਚ ਸ਼੍ਰੀ ਹਰਿਮੰਦਰ ਸਾਹਿਬ ਸਮੂਹ ਵਿੱਚ ਕੁਝ ਅਣਸੁਖਾਵੀਆਂ ਘਟਨਾਵਾਂ ਵਾਪਰੀਆਂ ਨੇ, ਜਿਨ੍ਹਾਂ ਬਾਰੇ ਪੰਥ ਵਿੱਚ ਕਾਫੀ ਵਾਦ ਵਿਵਾਦ ਚੱਲ ਰਿਹਾ।
ਹੂੰ
ਇਹਨਾਂ ਘਟਨਾਵਾਂ ਦੇ ਨਾਲ ਤੁਹਾਡੇ ਨਾਲ ਸਿੱਧਾ ਸੰਬੰਧ ਹੈ, ਇਸ ਲਈ ਉਹਨਾਂ ਘਟਨਾਵਾਂ ਸੰਬੰਧੀ ਸਪਸ਼ਟੀਕਰਨ ਦੇਣ ਵਾਸਤੇ ਤੁਹਾਨੂੰ 17 ਮਈ 1986 ਨੂੰ ਸਵੇਰੇ 7 ਵਜੇ ਸ਼੍ਰੀ ਅਕਾਲ ਤਖਤ ਸਾਹਿਬ ਨਜ਼ਦੀਕ ਪੰਜ ਸਿੰਘ ਸਾਹਿਬਾਨ ਦੇ ਸਾਹਮਣੇ ਪੇਸ਼ ਹੋਏਗਾ।
ਹੂੰ
ਇਹ ਉਸ ਸਮੇਂ ਜਿਹੜੇ ਹੁਕਮ ਨੇ, ਉਸ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ gaini kirpal ਸਿੰਘ ਉਹਨਾਂ ਵੱਲੋਂ ਹੋਏ ਨੇ।
ਜੀ।
ਫਿਰ 17 ਮਈ 1986 ਦਾ ਦਿਨ ਆ ਜਾਂਦਾ, ਉਹਦੇ 'ਚ ਹੁਕਮ ਹੋ ਜਾਂਦਾ ਕਿ ਅੱਜ ਮਿਤੀ 17 ਮਈ 1986 ਨੂੰ ਸਾਡੇ ਵੱਲੋਂ ਭੇਜੇ ਗਏ ਆਦੇਸ਼ ਅਨੁਸਾਰ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਵਿੱਚ ਪੁਲਿਸ ਕਾਰਵਾਈ ਸੰਬੰਧੀ ਸਪਸ਼ਟੀਕਰਨ ਦੇਣ ਹਿੱਤ ਸੁਰਜੀਤ ਸਿੰਘ ਬਰਨਾਲਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅਤੇ ਮੁੱਖ ਮੰਤਰੀ ਪੰਜਾਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਪੰਜ ਸਿੰਘ ਸਾਹਿਬਾਨ ਦੇ ਸਾਹਮਣੇ ਪੇਸ਼ ਹੋਏ ਨੇ।
ਹੂੰ
ਉਹਨਾਂ ਨੇ ਆਪਣਾ ਲਿਖਿਆ ਸਪਸ਼ਟੀਕਰਨ ਪੜ੍ਹ ਕੇ ਸੁਣਾਇਆ ਤੇ ਸਾਨੂੰ ਦਿੱਤਾ।
ਹੂੰ
ਪੰਜ ਸਿੰਘ ਸਾਹਿਬਾਨ ਨੇ ਉਸ ਨੂੰ ਸਾਰੇ ਪੱਖਾਂ ਤੋਂ ਗਹੁ ਨਾਲ ਵਿਚਾਰਨ ਉਪਰੰਤ ਹੇਠ ਲਿਖਿਆ ਫੈਸਲਾ ਸੁਣਾਇਆ ਸੀ ਕਿ ਭਾਵੇਂ ਸੁਰਜੀਤ ਸਿੰਘ ਬਰਨਾਲਾ ਨੇ ਸਪਸ਼ਟੀਕਰਨ ਵਿੱਚ ਦੱਸਿਆ ਕਿ ਮੈਂ ਇਹ ਕਾਰਵਾਈ 16 ਫਰਵਰੀ 1986 ਦੇ ਸਰਬੱਤ ਖਾਲਸਾ ਸਮਾਗਮ ਦੇ ਆਦੇਸ਼ ਅਨੁਸਾਰ ਖਾਸ ਮਜਬੂਰੀਆਂ ਕਰਕੇ ਕੀਤੀ ਸੀ, ਪਰ ਫਿਰ ਵੀ ਸਾਡੇ ਖਿਆਲ ਅਨੁਸਾਰ ਪੁਲਿਸ ਕਾਰਵਾਈ ਦੁਖਦਾਈ ਅਤੇ ਅਫਸੋਸਜਨਕ ਸੀ ਅਤੇ ਕੁਝ ਅਣਸੁਖਾਵੀਆਂ ਘਟਨਾਵਾਂ ਵੀ ਹੋਈਆਂ ਨੇ।
ਜੀ। ਹੂੰ ਹੂੰ ਹੂੰ
ਇਸ ਕਰਕੇ ਸਾਡੇ ਵੱਲੋਂ ਸੁਰਜੀਤ ਸਿੰਘ ਬਰਨਾਲਾ ਨੂੰ ਪਸ਼ਚਾਤਾਪ ਕਰਨ ਹੇਠ ਹੇਠ ਲਿਖੀਆਂ ਜਿਹੜੀਆਂ ਨੇ ਉਹ ਸੇਵਾਵਾਂ ਲਾਈਆਂ ਜਾਂਦੀਆਂ ਨੇ। ਜਿਹੜੀ ਕਿਹੜੀ ਕਿਹੜੀ ਲਾਈ ਗਈ ਸੀ?
ਹੂੰ
ਪਹਿਲੀ, ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਅਖੰਡ ਪਾਠ ਕਰਵਾਇਆ ਜਾਵੇ। ਦੂਜਾ, ਨਿਤਨੇਮ ਤੋਂ ਇਲਾਵਾ 24 ਘੰਟੇ ਪਾਠ ਜਪਜੀ ਸਾਹਿਬ ਦੇ ਕੀਤੇ ਜਾਣ।
ਜੀ।
ਤੀਜੀ, 501 ਰੁਪਏ ਦੀ ਅਕਾਲ ਤਖਤ ਸਾਹਿਬ ਦੀ ਗੋਲਕ ਵਿੱਚ ਪਾਈ ਜਾਣ।
ਹੂੰ
ਚੌਥੀ, ਕਿਸੇ ਵੀ ਸਥਾਨਕ ਗੁਰਦੁਆਰੇ ਵਿੱਚ ਇੱਕ ਹਫ਼ਤੇ ਲਈ ਜੋੜੇ ਝਾੜ ਦੀ ਸੇਵਾ ਕੀਤੀ ਜਾਵੇ।
ਹੂੰ
ਪੰਜਵੀਂ, ਉਪਰੰਤ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ 101 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਲਿਆ ਕੇ ਅਰਦਾਸ ਕੀਤੀ ਜਾਵੇ। ਹੁਣ 16 ਫਰਵਰੀ 1986 ਨੂੰ ਜਿਹੜਾ ਸਰਬੱਤ ਖਾਲਸਾ, ਉਹ 'ਤੇ ਵੀ ਆਪਾਂ ਰੋਸ਼ਨੀ ਪਾ ਦਿੰਦੇ ਕਿ 16 ਫਰਵਰੀ 1986 ਨੂੰ ਜਿਹੜਾ ਸਰਬੱਤ ਖਾਲਸਾ ਸਮਾਗਮ ਆ, ਉਹ ਖਾਲਸੇ ਦੇ ਜਨਮ ਸਥਾਨ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਹੋਇਆ ਸੀ।
ਹੂੰ ਜੀ। ਹੂੰ ਹੂੰ ਜੀ।
ਤੇ ਉਹ ਕਿਉਂ ਹੋਇਆ ਸੀ? ਉਹਦੇ 'ਚ ਫਿਰ ਉਸ ਸਮੇਂ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ gaini kirpal ਸਿੰਘ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਉਦੋਂ ਸੰਤ ਲੱਖਾ ਸਿੰਘ ਸੀ, ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਉਸ ਸਮੇਂ ਗਿਆਨੀ ਹਰੀਚਰਨ ਸਿੰਘ ਮਹਾਲੂ ਸਨ।
ਜੀ। ਹੂੰ
ਇਹਨਾਂ ਨੇ ਜਿਹੜਾ ਵੀ ਸਰਬੱਤ ਖਾਲਸਾ ਕੇਸਗੜ੍ਹ ਕਿਉਂ ਰੱਖਿਆ ਗਿਆ ਸੀ, ਉਹਦੇ 'ਚ ਕਿਹਾ ਗਿਆ ਕਿ 11 ਫਰਵਰੀ 1986 ਨੂੰ ਸ਼੍ਰੀ ਕੇਸਗੜ੍ਹ ਸਾਹਿਬ ਦੇ ਪਾਵਨ ਸਥਾਨ ਤੇ ਇਕੱਤਰ ਹੋ ਕੇ ਅਸੀਂ ਸਰਬੱਤ ਖਾਲਸਾ ਸਮਾਗਮ ਸੱਦਣ ਉਪਰੰਤ ਜੋ ਚਿੰਤਾਜਨਕ ਹਾਲਾਤ ਪੈਦਾ ਹੋਏ ਨੇ, ਉਸ ਉੱਤੇ ਦੀਰਘ ਵਿਚਾਰ ਕੀਤੀ।
ਜੀ।
ਅਸੀਂ ਸਰਬੱਤ ਖਾਲਸਾ ਸਮਾਗਮ ਸੱਦਣ ਦਾ ਫੈਸਲਾ ਇਸ ਮੰਤਵ ਨਾਲ ਕੀਤਾ ਸੀ ਕਿ ਪੰਥ ਵਿੱਚ ਪਈ ਦੁਬਿਧਾ ਦੂਰ ਹੋਵੇ ਤੇ ਕੁਝ ਵਿਅਕਤੀਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਰਬਾਰ ਸਾਹਿਬ ਦੀ ਬੇਅਦਬੀ ਕਰ ਸਾਂਝੀ ਪੰਥਕ ਮਰਿਆਦਾ ਤੋੜ ਕੇ ਜੋ ਆਪ ਹੁਦਰੇ ਫੈਸਲੇ ਸਿੱਖ ਕੌਮ ਵਿੱਚ ਭਰਾ ਮਾਰੂ ਜੰਗ ਕਰਨ ਦੀ ਸਾਜ਼ਿਸ਼ ਰਚੀ ਸੀ, ਉਸ ਸੰਬੰਧੀ ਸਮੁੱਚੀ ਸਿੱਖ ਕੌਮ ਦੇ ਪ੍ਰਤੀਨਿਧ ਰਲ ਮਿਲ ਕੇ ਪਰਸਪਰ ਵਿਚਾਰਾਂ ਨਾਲ ਪੰਥਕ ਏਕਤਾ ਤੇ ਸ਼ਕਤੀ ਮਜ਼ਬੂਤ ਕਰਨ ਦਾ ਸਫਲ ਉਪਰਾਲਾ ਕਰ ਸਕਣ।
ਹੂੰ ਹੂੰ ਹੂੰ
ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਵੱਲੋਂ ਸਾਡੇ ਵੱਲੋਂ ਸੱਦੇ ਸਰਬੱਤ ਖਾਲਸਾ ਸਮਾਗਮ 'ਚ ਹੋਣ ਲਈ ਜੋ ਉਤਸ਼ਾਹ ਭਰਪੂਰ ਹੰਗਾਰਾ ਮਿਲਿਆ ਸੀ, ਉਸ ਤੋਂ ਡਰ ਕੇ ਪੰਥ ਦੋਖੀ ਤਾਕਤਾਂ ਨੇ ਸਿੱਖ ਕੌਮ ਵਿੱਚ ਦਹਿਸ਼ਤ ਫੈਲਾਉਣ ਲਈ ਕਤਲੋ ਗਾਰਤ ਸ਼ੁਰੂ ਕਰ ਦਿੱਤੀ।
ਹੂੰ
ਪੰਥਕ ਲੋਕ ਰਾਏ ਦੀ ਕਚਹਿਰੀ ਵਿੱਚ ਆਪਣੀ ਪ੍ਰਤੱਖ ਹਾਰ ਦੇਖਦਿਆਂ ਹੋਇਆ ਸਰਬੱਤ ਖਾਲਸਾ ਸਮਾਗਮ ਸੰਗਤਾਂ ਨੂੰ ਰੋਕਣ ਲਈ ਪੰਥਕ ਸੇਵਕ ਅੰਮ੍ਰਿਤਧਾਰੀ ਸਿੰਘਾਂ ਦੇ ਪਰਿਵਾਰਾਂ ਤੇ ਘਰਾਂ ਉੱਤੇ ਹਮਲੇ ਕੀਤੇ ਗਏ ਅਤੇ ਮਾਸੂਮ ਭੁਝੰਗੀਆਂ ਤੇ ਸਿੰਘਾਂ ਦੇ ਖੂਨ ਨਾਲ ਆਪਣੇ ਹੱਥ ਰੰਗੇ। ਸ਼੍ਰੀ ਦਰਬਾਰ ਸਾਹਿਬ ਸਮੂਹ ਵਿੱਚ ਦਹਿਸ਼ਤ ਤੇ ਹਿੰਸਾ ਦਾ ਵਾਤਾਵਰਣ ਪੈਦਾ ਕਰਕੇ ਸਿੱਖ ਸੰਗਤਾਂ ਨੇ 16 ਫਰਵਰੀ 1986 ਨੂੰ ਹੋਣ ਵਾਲੇ ਇਕੱਠ ਵਿੱਚ ਹਮਲਾ ਕਰਨ ਦੇ ਮਨਸੂਬੇ ਬਣਾਏ ਤਾਂ ਜੋ ਸਿੱਖ ਸੰਗਤਾਂ ਨੂੰ ਇਕੱਤਰ ਹੋਣ ਤੋਂ ਰੋਕਿਆ ਜਾ ਸਕੇ।
ਹੂੰ
ਇਸ ਸੰਬੰਧੀ ਅਨੇਕ ਪੰਥਕ ਹਿਤੈਸ਼ੀਆਂ ਨੇ ਪੱਤਰਾਂ ਅਤੇ ਸੁਨੇਹਿਆਂ ਰਾਹੀਂ ਚਿੰਤਾ ਪ੍ਰਗਟਾਈ ਹੈ। ਸਰਬੱਤ ਖਾਲਸਾ ਸਮਾਗਮ ਮੁਲਤਵੀ ਕਰਨ ਜਾਂ ਅਸਥਾਨ ਬਦਲੀ ਕਰਨ ਸੰਬੰਧੀ ਬੇਨਤੀ ਕੀਤੀ ਸੀ। ਉਪਰੋਕਤ ਗੰਭੀਰ ਅਤੇ ਚਿੰਤਾਜਨਕ ਸੰਕਟ ਨੂੰ ਟਾਲਣ ਲਈ ਦੀਰਘ ਵਿਚਾਰਾਂ ਉਪਰੰਤ ਅਸੀਂ ਇਸ ਨਤੀਜੇ ਤੇ ਪੁੱਜੇ ਹਾਂ ਕਿ ਸਰਬੱਤ ਖਾਲਸਾ ਸਮਾਗਮ ਅਤੀ ਜ਼ਰੂਰੀ ਹੈ, ਇਸ ਲਈ ਮੁਲਤਵੀ ਨਹੀਂ ਕੀਤਾ ਜਾ ਸਕਦਾ। ਇੱਕੋ ਇੱਕ ਰਾਹ ਸਮਾਗਮ ਦਾ ਅਸਥਾਨ ਬਦਲੀ ਕਰਨਾ, ਤਾਂ ਜੋ ਸਿੱਖਾਂ ਦਾ ਖੂਨ ਅਜਾਈਂ ਡੁੱਲਣੋਂ ਰੋਕਿਆ ਜਾ ਸਕੇ।
ਹੂੰ
ਗੁਰ ਇਤਿਹਾਸ ਗਵਾਹ ਹੈ ਕਿ ਜਦੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ੍ਰੀ ਹਰਿਮੰਦਰ ਸਾਹਿਬ ਪ੍ਰਵੇਸ਼ ਕਰਨ ਤੋਂ ਕੁਝ ਮਨਮਤੀਆਂ ਨੇ ਰੋਕਿਆ ਤਾਂ ਆਪਸੀ ਟਕਰਾਅ ਟਾਲਣ ਲਈ ਗੁਰੂ ਸਾਹਿਬ ਬਾਹਰੋਂ ਹੀ ਨਮਸਕਾਰ ਕਰਕੇ ਵਾਪਸ ਚਲੇ ਗਏ ਸਨ।
ਹੂੰ ਹੂੰ ਹੂੰ
ਅੱਜ ਅਸੀਂ ਫੈਸਲਾ ਕੀਤਾ ਕਿ ਸਰਬੱਤ ਖਾਲਸਾ ਸਮਾਗਮ ਪਹਿਲਾਂ ਮਿਤੀ ਤਿਥੀ ਅਨੁਸਾਰ 16 ਫਰਵਰੀ 1986 ਨੂੰ ਸਵੇਰੇ 11 ਵਜੇ ਖਾਲਸਾ ਪੰਥ ਦੇ ਪ੍ਰਕਾਸ਼ ਸਥਾਨ ਅਤੇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਨ ਪਾਵਨ ਤਖਤ ਸ੍ਰੀ ਕੇਸ਼ਗੜ੍ਹ ਅਨੰਦਪੁਰ ਸਾਹਿਬ ਵਿਖੇ ਹੋਵੇਗਾ, ਤਾਂ ਜੋ ਖਾਲਸਾ ਪੰਥ ਦਾ ਇਹ ਮਹਾਨ ਸਮਾਗਮ ਨਿਰਵਿਘਨਤਾ ਸਹਿਤ ਸੰਪੂਰਨ ਹੋਵੇ, ਭਰਾ ਮਾਰੂ ਜੰਗ ਰੋਕੀ ਜਾ ਸਕੇ ਅਤੇ ਪੰਥ ਦੀ ਏਕਤਾ ਤੇ ਸ਼ਕਤੀ ਨੂੰ ਪਰਪੱਕ ਕੀਤਾ ਜਾ ਸਕੇ।
ਹੂੰ
ਸਮੂਹ ਖਾਲਸਾ ਜੀ ਹਰ ਪਿੰਡ, ਨਗਰ ਅਤੇ ਸ਼ਹਿਰ ਵਿੱਚੋਂ ਜਥੇ ਬੰਨ੍ਹ ਕੇ ਸ਼੍ਰੀ ਅਨੰਦਪੁਰ ਸਾਹਿਬ ਵਹੀਰਾਂ ਘੱਤ ਦਿਓ, ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਪੁੱਜੋ ਤਾਂ ਜੋ ਪੰਥ ਤੇਰੇ ਦੀਆਂ ਗੂੰਜਾਂ ਚਹੂੰ ਕੁੱਟੀ ਪੈਣ ਅਤੇ ਪੰਥ ਖਾਲਸਾ ਚੜ੍ਹਦੀ ਕਲਾ ਵਿੱਚ।
ਹੂੰ ਜੀ।
ਪਹਿਲਾਂ ਦਰਬਾਰ ਸਾਹਿਬ ਸੀ, ਜਿਸ ਕਰਕੇ ਸੁਰਜੀਤ ਸਿੰਘ ਬਰਨਾਲਾ ਹੁਣਾਂ ਨੂੰ ਕਿਹਾ ਤਲਬ ਕੀਤਾ ਗਿਆ ਕਿ ਉਸ ਤੋਂ ਪਹਿਲਾਂ ਦਰਬਾਰ ਸਾਹਿਬ 'ਚ ਅਜਿਹੀਆਂ ਅਣਸੁਖਾਵੀਆਂ ਘਟਨਾਵਾਂ ਵਾਪਰੀਆਂ ਸੀ, ਜਿਹਦੇ ਚੱਲਦਿਆਂ ਉਸ ਸਮੇਂ ਸਿੰਘ ਸਾਹਿਬਾਨ ਕੋਲ ਜਿੰਨੇ ਵੀ ਲੋਕਾਂ ਨੇ ਸ਼ਿਕਾਇਤਾਂ ਕੀਤੀ, ਉਹਦੇ ਮੱਦੇਨਜ਼ਰ ਇੱਕ ਤੇ ਜਿਹੜਾ ਸਰਬੱਤ ਖਾਲਸਾ ਉਹਦਾ ਜਗ੍ਹਾ ਬਦਲੀ ਗਈ, ਦੂਜਾ ਫਿਰ ਸੁਰਜੀਤ ਸਿੰਘ ਬਰਨਾਲਾ ਹੁਣਾਂ ਨੂੰ ਵੀ ਤਲਬ ਕੀਤਾ ਗਿਆ ਸੀ, ਉਹਨਾਂ ਦਾ ਸਪਸ਼ਟੀਕਰਨ ਮੰਗਿਆ ਗਿਆ ਸੀ ਤੇ ਉਹਨਾਂ ਨੂੰ ਤਨਖਾਹ ਵੀ ਲੱਗੀ ਸੀ।
ਹੂੰ ਹੂੰ ਜੀ। ਹੂੰ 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 ਜੀ। ਗੱਲ ਇੱਥੇ ਨਹੀਂ ਮੁੱਕਦੀ। ਸੁਰਜੀਤ ਸਿੰਘ ਬਰਨਾਲਾ ਹੋਰਾਂ ਨੇ ਅੱਗੇ ਜਾ ਕੇ ਹੋਰ ਜਿਹੜੇ ਅਕਾਲ ਤਖਤ ਸਾਹਿਬ ਦੇ ਆਦੇਸ਼ ਆਏ ਅਵਗਿਆ ਕੀਤੀ। ਇਹ ਕਹਿ ਲਈਏ ਕਿ ਪੰਥਕ ਏਕੇ ਲਈ ਜੋ ਜੋ ਕਦਮ ਚੁੱਕੇ ਜਾ ਰਹੇ ਸੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਦਿਨਾਂ 'ਚ 1986-87 ਦੇ ਦੌਰ 'ਚ, ਤਾਂ ਸੁਰਜੀਤ ਸਿੰਘ ਬਰਨਾਲਾ ਪਿੱਠ ਕਰਕੇ ਖੜੇ, ਜਿਹਦੇ ਕਰਕੇ ਉਹਨਾਂ ਨੂੰ ਸਖਤ ਸਜ਼ਾ ਵੀ ਮਿਲਦੀ ਹੈ ਅੱਗੇ ਜਾ ਕੇ। ਪਰ ਇੱਕ ਗੱਲ ਜਿਹੜੀ ਤੁਸੀਂ ਪਹਿਲਾਂ ਅਨੰਦਪੁਰ ਸਾਹਿਬ ਵੇਲੇ ਸਰਬੱਤ ਖਾਲਸੇ ਦੀ ਗੱਲ ਕੀਤੀ ਹੈ, ਇਸ ਦਾ ਮਤਲਬ ਜਿਹੜਾ ਸੱਤਾ ਦੀ ਕੁਰਸੀ ਤੇ ਬਿਰਾਜਮਾਨ ਹੁੰਦਾ ਹੈ, ਪੰਥ ਦਾ ਏਕਾ, ਪੰਥਕ ਹਾਲਾਤ ਤੇ ਸੰਗਤ ਜਾਂ ਲੋਕ ਕੀ ਚਾਹੁੰਦੇ ਨੇ ਜਾਂ ਪੰਥਕ ਹਸਤੀਆਂ ਕੀ ਚਾਹੁੰਦੀਆਂ ਨੇ, ਇਸ ਗੱਲ ਦੀ ਪਰਵਾਹ ਨਹੀਂ ਕਰਦੇ ਸਮੇਂ ਦੇ ਹੁਕਮਰਾਨ।
ਬਿਲਕੁਲ ਇਸੇ ਕਰਕੇ ਹੀ ਅਕਾਲੀ ਦਲ ਦਾ ਨਿਗਾਰ ਹੈ, ਕਿਉਂਕਿ ਅਕਾਲੀ ਦਲ ਦੇ ਵਿੱਚ ਚਾਹੇ ਜਗਦੇਵ ਸਿੰਘ ਤਲਵੰਡੀ, ਚਾਹੇ ਸੁਰਜੀਤ ਸਿੰਘ ਬਰਨਾਲਾ, ਚਾਹੇ ਪ੍ਰਕਾਸ਼ ਸਿੰਘ ਬਾਦਲ, ਜਿੰਨਾ ਚਿਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਕੋਲ ਰਿਹਾ ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਰਿਹਾ ਹੈਗਾ। ਕਿਵੇਂ ਰਿਹਾ ਹੈਗਾ ਇਹ ਵੀ ਇਤਿਹਾਸ ਦੇ ਪੰਨਿਆਂ ਦੇ ਵਿੱਚ ਸਭ ਕੁਝ ਦਰਜ ਆ।
ਹੂੰ
ਲੇਕਿਨ ਜਦੋਂ ਤੁਸੀਂ ਸੱਤਾ ਦੇ ਵਿੱਚ ਹੁੰਦੇ ਨਾ, ਉਦੋਂ ਤੁਹਾਨੂੰ ਸਾਰਾ ਕੁਝ ਹੀ, ਕੁਝ ਤੁਸੀਂ ਕੁਰਸੀ ਤੇ ਅਜਿਹੀ ਤੇ ਬੈਠੇ ਹੋਏ ਤੁਸੀਂ ਪ੍ਰਭਾਵ ਨਹੀਂ ਕਰਦੇ ਨੇ।
ਹੂੰ ਹੂੰ
ਤੇ ਪਹਿਲਾਂ ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਤਿੰਨ ਪਰਸਨੈਲਿਟੀਜ਼ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਇਹ ਅਲੱਗ-ਅਲੱਗ ਚਿਹਰੇ ਸੀ।
ਜੀ। ਹੂੰ ਹੂੰ
ਫਿਰ ਕੁਝ ਅਜਿਹਾ ਸਮਾਂ ਆਇਆ ਕਿ ਇੱਕੋ ਪਾਰਟੀ ਕੋਲ ਆ ਗਏ।
ਹੂੰ ਹੂੰ
ਪ੍ਰਕਾਸ਼ ਸਿੰਘ ਬਾਦਲ ਸਾਹਿਬ ਮੁੱਖ ਮੰਤਰੀ, ਉਹੋ ਹੀ ਫਿਰ ਡਿਸਾਈਡ ਕਰਦੇ ਰਹੇ, ਅਕਾਲੀ ਦਲ ਦੇ ਵੀ ਉਹੀ ਪ੍ਰਧਾਨ ਸੀ, ਉਹ ਡਿਸਾਈਡ ਕਰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕੌਣ ਹੋਊਗਾ, ਤੇ ਉਹੀ ਡਿਸਾਈਡ ਕਰਦੇ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਇਲਾਵਾ ਬਾਕੀ ਜਿਹੜੇ ਜਥੇਦਾਰ ਕਿਹੜੇ ਹੋਣੇ।
ਹੂੰ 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 ਹੂੰ
ਇਸ ਕਰਕੇ ਇਹ ਗਿਰਾਵਟ ਵੀ ਆਈ ਹੈਗੀ ਹੈ।
ਹੂੰ
ਪਹਿਲਾਂ ਤਿੰਨ ਸ਼ਕਤੀ ਦੇ ਧੁਰੇ ਸਨ ਕਿ ਜੇ ਸੈਂਟਰ ਦੇ ਨਾਲ ਪੰਜਾਬ ਦੇ ਮਸਲੇ, ਸਿੱਖਾਂ ਦੇ ਮਸਲੇ ਬਹੁਤ ਸਾਰੇ ਨੇ, ਉਹਨਾਂ ਮਸਲਿਆਂ ਨੂੰ ਨਜਿੱਠਣ ਵਾਸਤੇ ਅਕਾਲ ਤਖਤ ਸਾਹਿਬ ਆਪਣੀ ਭੂਮਿਕਾ ਨਿਭਾਉਂਦੇ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਭੂਮਿਕਾ ਨਿਭਾਉਂਦੇ ਸੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਪ੍ਰਧਾਨ ਨੂੰ ਭੂਮਿਕਾ ਨਿਭਾਉਂਦਾ।
ਹੂੰ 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 ਹੂੰ
ਹੁਣ ਇੱਕ ਬੰਦਾ ਵਾ ਤਿੰਨ ਰੋਲ ਨਹੀਂ ਨਿਭਾ ਸਕਦਾ, ਇਹ ਡਾਊਨਫਾਲ ਇਸੇ ਕਰਕੇ ਆ।
ਜੀ।
ਹੁਣ ਕਿਉਂਕਿ ਇਹ ਉਦੋਂ ਪੰਥਕ ਜਿਵੇਂ ਅੱਜ ਬਖੇੜੇ ਪਏ ਹੋਏ ਨੇ, ਕੋਈ ਸਮਝਣ ਨੂੰ ਤਿਆਰ ਨਹੀਂ ਆ, ਕੁਝ ਹਲੇ ਵੀ ਸਿਆਸੀ ਕਿੜਾਂ ਕੱਢ ਰਹੇ ਨੇ।
ਹੂੰ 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 ਹੂੰ
ਉਦੋਂ ਵੀ ਅਜਿਹੇ ਹਾਲਾਤ ਪੈਦਾ ਹੋਏ ਸੀ।
ਉਹਨਾਂ ਦਿਨਾਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਜਿਹੜੇ ਸੁਰਜੀਤ ਸਿੰਘ ਬਰਨਾਲਾ ਸੀ ਤੇ ਮੁੱਖ ਮੰਤਰੀ ਦੀ ਕੁਰਸੀ ਵੀ ਉਹਨਾਂ ਕੋਲ ਸੀ। ਜਿਹੜਾ ਪਹਿਲਾਂ ਵਾਲਾ ਹਜੇ ਹੁਕਮਨਾਮਾ ਆਇਆ ਸੀ, ਆਦੇਸ਼ ਆਏ ਸੀ, ਜਿਹਦੇ ਕਰਕੇ ਉਹ ਪਸ਼ਚਾਤਾਪ ਕਰਕੇ ਆਉਂਦੇ ਨੇ, ਉਹਨਾਂ ਦੀ ਵੀ ਉਹਨਾਂ ਨੂੰ ਸਜ਼ਾ ਮਿਲਦੀ ਹੈ, ਸੇਵਾ ਲੱਗਦੀ ਹੈ। ਕੁਝ ਮਹੀਨੇ ਦਾ ਫਰਕ ਨਹੀਂ ਪੈਂਦਾ ਤੇ ਦੁਬਾਰਾ ਫਿਰ ਪੰਥਕ ਏਕੇ ਨੂੰ ਲੈ ਕੇ ਸੁਰਜੀਤ ਸਿੰਘ ਬਰਨਾਲਾ ਤਲਬ ਕਰ ਲਏ ਜਾਂਦੇ ਆ। ਉਹ ਕੀ ਮਸਲਾ ਸੀ?
ਬਿਲਕੁਲ ਉਦੋਂ ਅਕਾਲੀ ਦਲ ਦੀ ਇੱਕ ਲੀਡਰਸ਼ਿਪ ਸੀ ਕਿ ਸੁਰਜੀਤ ਸਿੰਘ ਬਰਨਾਲਾ ਸੈਂਟਰ ਦੀ ਬੋਲੀ ਬੋਲਦੇ ਹੈਗੇ ਨੇ, ਕਿਉਂਕਿ ਉਦੋਂ ਹੀ ਕਿ 25 ਜਾਂ 26 ਫਰਵਰੀ 1985 ਕੇ 86 ਦੀ ਗੱਲ ਸੀ ਕਿ ਜਦੋਂ ਚੰਡੀਗੜ੍ਹ ਪੰਜਾਬ ਦੇ ਹਵਾਲੇ ਕਰ ਦਿੱਤਾ ਜਾਣਾ ਸੀ, ਸਭ ਕੁਝ ਤਿਆਰੀਆਂ ਹੋ ਚੁੱਕੀਆਂ, ਚੰਡੀਗੜ੍ਹ ਪੁਲਿਸ ਦੇ ਮੋਢਿਆਂ ਤੇ ਪੰਜਾਬ ਪੁਲਿਸ ਲਿਖਿਆ ਜਾ ਚੁੱਕਾ ਹੈ, ਦਫ਼ਤਰਾਂ ਦੇ ਉੱਪਰ ਪੰਜਾਬ ਸਰਕਾਰ ਲਿਖਿਆ ਜਾ ਚੁੱਕਾ ਸੀ, ਸਭ ਕੁਝ ਹੋ ਚੁੱਕਾ ਹੈ।
ਜੀ ਜੀ ਜੀ।
ਐਨ ਮੌਕੇ ਜਿਵੇਂ ਅਕਸਰ ਹੀ ਸੈਂਟਰ ਪੰਜਾਬ ਨਾਲ ਧੱਕਾ ਕਰਦਾ, ਰਾਜੀਵ ਗਾਂਧੀ ਹੋਣੀ ਮੁੱਕਰ ਗਏ। ਹਾਲਾਂਕਿ ਰਾਜੀਵ ਲੌਂਗੋਵਾਲ ਜਿਹੜਾ ਅਕੋਰਡ ਆ, ਜਿਹੜਾ ਸਮਝੌਤਾ, ਉਹਦੀ ਸਾਰੀਆਂ ਜਿਹੜੀਆਂ ਮੱਦਾਂ ਸਪਸ਼ਟ ਹਨ।
ਹੂੰ ਹੂੰ
ਹੁਣ ਹਾਲਾਂਕਿ ਇਹ ਵੀ ਚਰਚਾ ਉਹ ਅੱਜ ਵੀ ਚੱਲਦੀ ਹੈ, ਸਾਰੀ ਜ਼ਿੰਦਗੀ ਚੱਲਦੀ ਰਹਿਣੀ ਕਿ ਜੇ ਉਸ ਦਿਨ ਸੁਰਜੀਤ ਸਿੰਘ ਬਰਨਾਲਾ ਹੋਣੀ ਅਸਤੀਫਾ ਦੇ ਦਿੰਦੇ ਬਤੌਰ ਮੁੱਖ ਮੰਤਰੀ, ਹਾਂ ਭਾਵੇਂ ਉਹ ਸੈਂਟਰ ਫਿਰ ਧੱਕਾ ਕਰ ਦਿੰਦਾ, ਲੇਕਿਨ ਪੰਜਾਬ ਦੀ ਸਿਆਸਤ ਦੇ ਵਿੱਚ, ਸਿੱਖ ਸਿਆਸਤ ਦੇ ਵਿੱਚ, ਭਾਰਤੀ ਸਿਆਸਤ ਦੇ ਵਿੱਚ ਸੁਰਜੀਤ ਸਿੰਘ ਬਰਨਾਲਾ ਵੱਡਾ ਨਾਮ ਹੋਣਾ ਸੀ ਕਿ ਜਿਸ ਬੰਦੇ ਨੇ ਪੰਜਾਬ ਦੀ ਰਾਜਧਾਨੀ ਲੈਣ ਖਾਤਰ ਮੁੱਖ ਮੰਤਰੀ ਦੀ ਕੁਰਸੀ ਦੀ ਨੂੰ ਵੀ ਠੋਕਰ ਮਾਰ ਦਿੱਤੀ ਹੈਗੀ, ਉਹ ਬਹੁਤ ਵੱਡਾ ਨਾਮ ਬਣ ਜਾਣਾ ਸੀ।
ਸਟੈਂਡ ਲਿਆ ਹੁੰਦਾ। ਹੂੰ ਹੂੰ
ਬਹੁਤ ਲੋਕ ਘੱਟ ਨੇ।
ਹੂੰ
ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਕੁਰਸੀ ਰਿਸਕ ਚ ਪਾ ਲਈ ਜਦੋਂ ਉਹਨਾਂ ਨੇ 6 ਮਹੀਨੇ ਨਾ ਡਾਕਟਰ ਮਨਮੋਹਨ ਸਿੰਘ ਮਿਲੇ ਸੀ, ਨਾ ਉਹਨੂੰ ਸੋਨੀਆ ਗਾਂਧੀ ਮਿਲੀ ਸੀ।
ਹੂੰ ਜੀ।
ਹਾਲਾਂਕਿ ਚਲੋ ਡਾਕਟਰ ਮਨਮੋਹਨ ਸਿੰਘ ਮਿਲਦੇ ਜਾਣਾ ਮਿਲਦੇ ਮੈਟਰ ਨਹੀਂ ਸੀ ਕਰਦਾ ਉਹਨਾਂ ਨੂੰ, ਪਰ ਕਿਉਂਕਿ ਸੋਨੀਆ ਗਾਂਧੀ ਇੱਕ ਪਾਰਟੀ ਪ੍ਰੈਜ਼ੀਡੈਂਟ ਸੀ, ਉਹਦਾ ਕਿਹਾ ਕੋਈ ਮੋੜ ਨਹੀਂ ਸਕਦਾ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਹਟਾ ਕੇ ਕਿਸੇ ਨੂੰ ਹੋਰ ਵੀ ਮੁੱਖ ਮੰਤਰੀ ਬਣਾ ਸਕਦੇ ਸੀ।
ਹੂੰ ਹੂੰ ਹੂੰ
ਲੇਕਿਨ ਜਦੋਂ ਉਹਨਾਂ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਸਾਰੇ ਵਾਟਰ ਐਗਰੀਮੈਂਟ ਰੱਦ ਕਰ ਦਿੱਤੇ, ਉਸ ਤੋਂ ਬਾਅਦ ਦੋਨੇ ਜਣੇ 6 ਮਹੀਨੇ ਨਹੀਂ ਸੀ ਮਿਲੇ। ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ ਪਾਣੀਆਂ ਦਾ ਰੱਖਾ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਬੰਦੇ ਨੇ ਪਰਵਾਹ ਨਹੀਂ ਕੀਤੀ ਹੈਗੀ ਨਾ, ਉਹਨੇ ਆਪਣੇ ਖਾਤੇ ਦੇ ਵਿੱਚ ਬਹੁਤ ਇਹ ਇੱਕ ਉਹਦੀ ਕਾਮਯਾਬੀ ਆ। ਉਸ ਤੋਂ ਬਾਅਦ ਜਿਹੜੀ 2017 ਤੋਂ ਲੈ ਕੇ 22 ਤੱਕ ਸਰਕਾਰ ਰਹੀ ਹੈ, ਉਹਨੇ ਕਿਹੋ ਜਿਹੇ ਕੰਮ ਕੀਤੇ ਆ ਉਹ ਸਾਰਿਆਂ ਨੂੰ ਪਤਾ, ਪਰ ਇੱਕ ਰਿਕਾਰਡ ਵੀ ਉਹਦੇ ਚ ਬੋਲਦਾ ਹੈਗਾ। ਇਸੇ ਕਰਕੇ ਜੇ ਸੁਰਜੀਤ ਸਿੰਘ ਬਰਨਾਲਾ ਹੁਣੀ ਉਸ ਸਮੇਂ ਅਸਤੀਫਾ ਦੇ ਦਿੰਦੇ, ਭਾਵੇਂ ਰਾਜੀਵ ਗਾਂਧੀ ਹੁਣੀ ਸੈਂਟਰ ਸਰਕਾਰ ਫਿਰ ਵੀ ਚੰਡੀਗੜ੍ਹ ਦੇ ਦੇ, ਪਰ ਇਹ ਲਿਖਿਆ ਜਾਣਾ ਸੀ ਕਿ ਠੋਕਰ ਮਾਰੀ ਹੈਗੀ ਹੈ। ਪਰ ਸ਼ਾਇਦ ਇਸੇ ਕਰਕੇ ਅਕਾਲੀ ਦਲ ਦੇ ਕਈ ਲੀਡਰ ਕਹਿੰਦੇ ਨੇ ਕਿ ਉਦੋਂ ਇਹਨਾਂ ਨੇ ਅਸਤੀਫਾ ਨਹੀਂ ਦਿੱਤਾ।
ਜੀ।
ਇਸੇ ਕਰਕੇ ਜਦੋਂ ਸੈਂਟਰ ਦੇ ਵਿੱਚ ਫਿਰ 2004 ਤੋਂ ਲੈ ਕੇ 14 ਤੱਕ ਸੈਂਟਰ 'ਚ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਤੇ ਸੁਰਜੀਤ ਸਿੰਘ ਬਰਨਾਲਾ ਹੁਣੀ ਦੋ ਦੋ ਸਟੇਟਾਂ ਦੇ ਗਵਰਨਰ ਤਾਮਿਲਨਾਡੂ ਦੇ ਵੀ ਰਹੇ ਔਰ ਸ਼ਾਇਦ ਇੱਕ ਸ਼ਾਇਦ ਉੜੀਸਾ ਦੇ ਵੀ ਰਹੇ ਹੈਗੇ ਨੇ। ਹੁਣ ਇਹ ਸਵਾਲ ਹੈ ਕਿ ਜਦੋਂ ਉਹਨਾਂ ਨੂੰ ਦੁਬਾਰਾ ਜਿਹੜਾ ਥੰਮਲੇ ਦੇ ਨਾਲ ਬੰਨਿਆ ਗਿਆ, ਕਿਉਂ? 3/2/1987 ਨੂੰ ਇੱਕ ਮੀਟਿੰਗ ਹੁੰਦੀ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਵਿਵਾਦ ਨੇ। ਜਿਵੇਂ ਹੁਣ ਸ਼੍ਰੋਮਣੀ ਅਕਾਲੀ ਦਲ ਕਈ ਤਰ੍ਹਾਂ ਦੇ ਸ਼੍ਰੋਮਣੀ ਅਕਾਲੀ ਦਲ, ਪਰ ਦੋ ਜ਼ਿਆਦਾ ਜਿਨ੍ਹਾਂ 'ਚ ਸਿਆਸੀ ਸ਼ਰੀਕੇਬਾਜ਼ੀ ਆ, ਇੱਕ ਜਿਹਦੀ ਅਗਵਾਈ ਸੁਖਬੀਰ ਸਿੰਘ ਬਾਦਲ ਹੋਣੀ ਟੀਮ ਕਰ ਰਹੀ ਹੈ, ਦੂਜੇ ਪਾਸੇ ਜਿਹੜੀ ਅਕਾਲੀ ਦਲ ਦੀ ਟੀਮ ਆ ਉਹਦੇ 'ਚ ਢੀਂਡਸਾ ਸਾਹਿਬ, ਚੰਦੂਮਾਜਰਾ ਸਾਹਿਬ ਤੇ ਨਾਮ ਦੇ ਕਨਵੀਨਰ ਹੈਗੇ ਨੇ ਗੁਰਪ੍ਰਤਾਪ ਸਿੰਘ ਵਡਾਲਾ। ਅੱਧੇ ਤੇ ਢੀਂਡਸਾ ਸਾਹਿਬ ਉਹਨਾਂ ਨੂੰ ਚਲਾਉਣਾ ਚਾਹੁੰਦੇ ਨੇ ਸ਼ਾਇਦ, ਤੇ ਜ਼ਿਆਦਾ ਅੱਜ ਕੱਲ੍ਹ ਚਲਾ ਰਹੇ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਉਹਦੇ ਨਾਮ ਦੇ ਹੀ ਹੈ ਕਨਵੀਨਰ।
ਜੀ।
ਉਦੋਂ ਵੀ ਇਦਾਂ ਦੇ ਵਿਵਾਦ ਸੀ ਤੇ ਫਿਰ 3 ਫਰਵਰੀ 1987 ਨੂੰ ਸ਼੍ਰੋਮਣੀ ਅਕਾਲੀ ਦਲ ਬਾਰੇ ਇੱਕ ਹੁੰਦੀ ਮੀਟਿੰਗ, ਜਥੇਦਾਰ ਸਿੰਘ ਸਾਹਿਬਾਨ ਕਰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਰਾਜਨੀਤਿਕ ਪਾਰਟੀ ਨਹੀਂ ਆ, ਬਲਕਿ ਸਿੱਖਾਂ ਦੀ ਇੱਕ ਕੌਮੀ ਜਥੇਬੰਦੀ ਆ।
ਜੀ।
ਮੀਰੀ ਪੀਰੀ ਦੇ ਸੁਮੇਲ ਵਿੱਚੋਂ ਜਨਮੀ ਇਹ ਪੰਥਕ ਜਥੇਬੰਦੀ ਖਾਲਸਾ ਜੀ ਕੇ ਬੋਲਬਾਲੇ ਤੇ ਸਰਬੱਤ ਦਾ ਭਲਾ ਦੇ ਮਹਾਨ ਉਦੇਸ਼ਾਂ ਨੂੰ ਲੈ ਕੇ ਸਿੱਖ ਹਿੱਤਾਂ ਦੇ ਪਹਿਰੇਦਾਰ ਦੇ ਰੂਪ ਵਿੱਚ ਉੱਭਰੀ ਹੈ।
ਜੀ।
ਇਸ ਕਰਕੇ ਅੱਜ ਵੀ ਲੋਕੀ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਜੀਂਦੇ ਰਹਿਣਾ ਬੜਾ ਜ਼ਰੂਰੀ ਹੈ ਕਿ ਪੰਜਾਬ ਦੀ ਗੱਲ ਕਰੂਗੀ, ਸਿੱਖਾਂ ਦੀ ਗੱਲ ਕਰੂਗੀ। ਪਰ ਪਿਛਲੇਰੇ ਸਮੇਂ ਵਿੱਚ ਕੁਝ ਸਿਆਸੀ ਮੋੜ ਤੇ ਖੁਦਗਰਜ਼ੀਆਂ ਕਾਰਨ ਅਕਾਲੀ ਦਲ ਦੀਆਂ ਛੋਟੀਆਂ ਮੋਟੀਆਂ ਜਥੇਬੰਦੀਆਂ ਵਿੱਚ ਵੰਡਿਆ ਗਿਆ, ਜਿਸ ਕਰਕੇ ਪੰਥਕ ਸ਼ਕਤੀ ਕਮਜ਼ੋਰ ਹੋਈ ਹੈ, ਜਿਸ ਤੋਂ ਹਰ ਸਿੱਖ ਚਿੰਤਤ ਹੈ।
ਜੀ।
ਅੱਜ ਜਿਸ ਗੰਭੀਰ ਸੰਕਟ ਵਿੱਚ ਸਿੱਖ ਕੌਮ ਗੁਜ਼ਰੀ ਹੈ, ਉਸ ਲਈ ਇਹ ਅਤੀ ਜ਼ਰੂਰੀ ਹੈ ਕਿ ਪੰਥਕ ਸ਼ਕਤੀ ਇਕਮੁੱਠ ਹੋਵੇ। ਸੋ ਦੀਰਘ ਵਿਚਾਰ ਉਪਰੰਤ ਪੰਜ ਸਿੰਘ ਸਾਹਿਬਾਨ ਵੱਲੋਂ ਲਏ ਨਿਰਣੇ ਦੀ ਰੋਸ਼ਨੀ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਦੇਸ਼ ਦਿੱਤਾ ਜਾਂਦਾ ਹੈ ਕਿ ਹਰ ਉਸ ਜਥੇਬੰਦੀ ਜਿਸ ਦੇ ਨਾਮ ਅੱਗੇ ਅਕਾਲੀ ਦਲ ਸ਼ਬਦ ਲੱਗਦਾ, ਉਸ ਦੇ ਮੁਖੀ, ਪ੍ਰਧਾਨ, ਜਥੇਦਾਰ ਮਿਤੀ 5 ਫਰਵਰੀ 1987 ਦਿਨ ਵੀਰਵਾਰ ਸ਼ਾਮ ਦੇ 5 ਵਜੇ ਤੱਕ ਅਸਤੀਫਾ ਅਕਾਲ ਤਖਤ ਸਾਹਿਬ ਦੇ ਦਫ਼ਤਰ ਵਿਖੇ ਪਹੁੰਚਾ ਦੇਣ।
ਜੀ।
ਇਸ ਉਪਰੰਤ ਸਮੂਹ ਅਕਾਲੀ ਦਲ ਭੰਗ ਸਮਝੇ ਜਾਣਗੇ ਅਤੇ ਕੁਝ ਕੁ ਦਿਨਾਂ ਵਿੱਚ ਪੰਜ ਸਿੰਘ ਸਾਹਿਬਾਨ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਜਥੇਬੰਦੀ ਦੇ ਰੂਪ ਵਿੱਚ ਪੁਨਰਗਠਿਤ ਕਰਨਗੇ। ਜੇਕਰ ਵਿਅਕਤੀ ਮਿਤੀ 5 ਫਰਵਰੀ 1987 ਤੋਂ ਬਾਅਦ ਅਕਾਲੀ ਦਲ ਦਾ ਨਾਮ ਵਰਤ ਕੇ ਆਪਣੀ ਪਾਰਟੀ ਬਰਕਰਾਰ ਰੱਖਦਾ ਜਾਂ ਨਵੀਂ ਬਣਾਉਂਦਾ ਤਾਂ ਉਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਤੇ ਪੰਥਕ ਅਤੇ ਮਨੁੱਖੀ ਹਿੱਤਾਂ ਦੇ ਵਿਰੋਧੀ ਵਜੋਂ ਸਮਝਿਆ ਜਾਵੇਗਾ।
ਹੁਣ ਇਹ ਜਿਹੜਾ ਫੈਸਲਾ ਹੋਇਆ ਸੀ ਤੇ ਫਿਰ ਹੁਕਮ ਕੀ ਹੁੰਦਾ 9 ਫਰਵਰੀ 1987 ਨੂੰ ਕਿ ਪੰਥਕ ਏਕਤਾ ਦੇ ਮਨੋਰਥ ਲਈ ਸ਼੍ਰੋਮਣੀ ਅਕਾਲੀ ਦਲ ਦੇ ਏਕੇ ਕਰਨ ਸੰਬੰਧੀ ਅਕਾਲੀ ਦਲ ਦੇ ਸਭ ਧੜਿਆਂ ਨੇ ਤੇ ਪ੍ਰਧਾਨਾਂ ਨੇ ਮਿਤੀ 5 ਫਰਵਰੀ ਸ਼ਾਮ ਦੇ 5 ਵਜੇ ਤੱਕ ਆਪਣੇ ਅਸਤੀਫੇ ਭੇਜਣ ਲਈ ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਏ ਸੀ ਉਹ ਲਾਗੂ ਕੀਤੇ ਨੇ।
ਹੂੰ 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 ਹੂੰ
ਪਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਸੁਰਜੀਤ ਸਿੰਘ ਬਰਨਾਲਾ, ਉਹਨੇ ਅਸਤੀਫਾ ਨਾ ਦੇ ਕੇ ਅਵਗਿਆ ਕੀਤੀ ਸੀ ਤੇ ਪੰਜ ਸਿੰਘ ਸਾਹਿਬਾਨ ਵੱਲੋਂ ਕੀਤੇ ਜਾ ਰਹੇ ਏਕਤਾ ਤੇ ਯਤਨਾਂ ਸੰਬੰਧੀ ਸੁਰਜੀਤ ਸਿੰਘ ਬਰਨਾਲਾ ਨੇ ਕੂੜ, ਕਸੱਤ ਤੇ ਮੰਦੇ ਬਚਨ ਬੋਲ ਕੇ ਸਿੰਘ ਸਾਹਿਬਾਨ ਦੀ ਮਹਾਨ ਪਦਵੀਆਂ ਦਾ ਅਪਮਾਨ ਦਾ ਦੋਸ਼ੀ ਬਣਿਆ, ਇਹ ਜਥੇਦਾਰ ਲਿਖਦੇ ਨੇ।
ਨਹੀਂ ਦਿੱਤਾ ਜੀ। ਹੂੰ ਹੂੰ
ਤੀਜਾ ਕਹਿੰਦੇ ਕਿ ਆਪਣੇ ਵਚਨਾਂ ਤੋਂ ਖਿਸਕ ਕੇ ਤੇ ਆਪਣੇ ਵੱਲੋਂ ਭੇਜੇ ਪ੍ਰਤੀਨਿਧ ਦੇ ਦਵਾਏ ਲਿਖਤੀ ਵਿਸ਼ਵਾਸ ਤੋਂ ਮੁਨਕਰ ਹੋ ਕੇ ਸੁਰਜੀਤ ਸਿੰਘ ਬਰਨਾਲਾ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਵਿਸ਼ਵਾਸਘਾਤ ਦਾ ਦੋਸ਼ੀ ਹੈ।
ਜੀ। ਹੂੰ
ਚੌਥਾ ਕਿ ਉਹ ਲਿਖਦੇ ਨੇ ਸੁਰਜੀਤ ਸਿੰਘ ਬਰਨਾਲਾ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਅਕਾਲੀ ਦਲ ਦੇ ਸਭ ਧੜੇ ਭੰਗ ਕਰਨ ਦੇ ਐਲਾਨ ਉਪਰੰਤ ਵੀ ਸੁਰਜੀਤ ਸਿੰਘ ਬਰਨਾਲਾ ਨੇ ਧੜੇ ਦੀ ਹੋਂਦ ਅਤੇ ਆਪਣੇ ਪ੍ਰਧਾਨ ਹੋਣ ਦਾ ਦਾਅਵਾ ਅਖਬਾਰਾਂ ਰਾਹੀਂ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਉਲੰਘਣਾ ਕੀਤੀ, ਪੰਥਕ ਏਕਤਾ ਦੇ ਕਾਜ ਨੂੰ ਸੱਟ ਮਾਰੀ ਅਤੇ ਸਿੱਖ ਕੌਮ ਵਿੱਚ ਖਿੱਚੋਤਾਣ, ਪਾਟੋ ਧੜ ਅਤੇ ਆਪਾ ਧਾਪੀ ਪਾਉਣ ਦਾ ਅਪਰਾਧ ਵੀ ਕਮਾਇਆ।
ਹੂੰ ਹੂੰ ਹੂੰ
ਇਸ ਲਈ ਅੱਜ ਅਸੀਂ ਸੁਰਜੀਤ ਸਿੰਘ ਬਰਨਾਲਾ ਨੂੰ ਸਿੱਖਾਂ ਦੇ ਤਨਖਾਹੀਆ ਕਰਾਰ ਦਿੰਦੇ ਹਾਂ।
ਹੂੰ
ਸੁਰਜੀਤ ਸਿੰਘ ਬਰਨਾਲਾ ਮਿਤੀ 11 ਫਰਵਰੀ 1987 ਨੂੰ ਦਿਨ ਬੁੱਧਵਾਰ ਦੁਪਹਿਰੇ 2 ਵਜੇ ਲਿਖਤੀ ਸਪਸ਼ਟੀਕਰਨ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋਣ, ਨਹੀਂ ਤਾਂ ਪੰਥਕ ਮਰਿਆਦਾ ਅਨੁਸਾਰ ਸ਼੍ਰੀ ਅਕਾਲ ਤਖਤ ਸਾਹਿਬ ਅਗਲੀ ਕਾਰਵਾਈ ਕਰੇਗਾ।
ਹੂੰ ਹੂੰ
ਸਰਬ ਸਿੱਖ ਸੰਸਾਰ ਸੁਰਜੀਤ ਸਿੰਘ ਬਰਨਾਲਾ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਗਲੇ ਹੁਕਮਾਂ ਤੱਕ ਕੋਈ ਵੀ ਸਬੰਧ ਨਾ ਰੱਖੇ ਤੇ ਕੋਈ ਵੀ ਮਿਲਵਰਤਨ ਨਾ ਦੇਵੇ।
ਹੂੰ
ਜੋ ਕੋਈ ਪੰਥ ਦਾ ਹੁਕਮ ਮੰਨੇਗਾ ਉਹ ਨਿਹਾਲ ਹੋਵੇਗਾ ਤੇ ਸਤਿਗੁਰ ਹਲਤ ਪਲਤ ਉਸ ਦੇ ਸਹਾਈ ਹੋਣਗੇ।
ਹੂੰ ਹੂੰ
ਇਹ ਜਿਹੜੇ ਉਸ ਸਮੇਂ ਜਿਹੜੇ ਪੰਜ ਸਿੰਘ ਸਾਹਿਬਾਨ ਸੀ ਉਹਨਾਂ ਵਿੱਚ ਕੌਣ ਸੀ? ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਜਥੇਦਾਰ ਸੀ ਗਿਆਨੀ ਸਿੰਘ ਸਾਹਿਬ ਪ੍ਰੋਫੈਸਰ ਦਰਸ਼ਨ ਸਿੰਘ, ਦਮਦਮਾ ਸਾਹਿਬ ਦੇ ਜਥੇਦਾਰ ਸਨ ਗਿਆਨੀ ਜਸਵੰਤ ਸਿੰਘ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਨ ਗਿਆਨੀ ਸੁਵਿੰਦਰ ਸਿੰਘ ਤੇ ਸ੍ਰੀ ਦਰਬਾਰ ਸਾਹਿਬ ਦੇ ਉਸ ਸਮੇਂ ਹੈੱਡ ਗ੍ਰੰਥੀ ਸਨ ਗਿਆਨੀ ਪੂਰਨ ਸਿੰਘ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਕਸ਼ਮੀਰ ਸਿੰਘ।
ਹੂੰ ਜੀ। ਹੂੰ
ਇਹ ਇਹਨਾਂ ਨੂੰ ਕਿਉਂਕਿ ਇਹਨਾਂ ਮੰਨਿਆ ਨਹੀਂ ਸੀ, ਜਿਸ ਕਰਕੇ ਇਹਨਾਂ ਨੂੰ ਫਿਰ ਵੱਡੀ ਸਜ਼ਾ ਲੱਗਦੀ ਹੈ ਜਦੋਂ ਇਹਨਾਂ ਨੂੰ ਥੰਮਲੇ ਦੇ ਨਾਲ ਬੰਨਿਆ ਜਾਂਦਾ।
ਹੂੰ ਜੀ। ਜਦੋਂ ਇਹ ਨਹੀਂ ਅਵਗਿਆ ਕਰ ਰਹੇ ਸੀ, ਲਗਾਤਾਰ ਨਹੀਂ ਪੇਸ਼ ਹੋ ਰਹੇ ਸੀ ਔਰ ਆਪਣੇ ਬਚਨਾਂ ਦੇ ਉੱਤੇ ਵੀ ਪੂਰੇ ਨਹੀਂ ਹੋਏ, ਤੇ ਸਿੰਘ ਸਾਹਿਬਾਨ ਨੂੰ ਲੱਗਿਆ ਕਿ ਇਹ ਤੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਠੇਸ ਪਹੁੰਚਾ ਰਿਹਾ, ਸੱਟ ਮਾਰ ਰਿਹਾ। ਫਿਰ ਅੱਗੇ ਜਾ ਕੇ ਇਹ ਵੀ ਆਉਂਦਾ ਨਾ ਕਿ ਉਹਨਾਂ ਨੂੰ ਪੰਥ ਵਿੱਚੋਂ ਛੇਕਣਾ ਤੇ ਫਿਰ ਥੰਮਲੇ ਨਾਲ ਬੰਨਣ ਦੀ ਜਿਹੜੀ ਸਜ਼ਾ ਮਿਲਣੀ, ਇਸ ਦਾ ਮਤਲਬ ਜਦੋਂ ਸਜ਼ਾ ਨਹੀਂ ਮਿਲ ਰਹੀ ਸੀ ਜਦੋਂ ਤੱਕ, ਉਦੋਂ ਤੱਕ ਇਹਨਾਂ ਨੂੰ ਅਹਿਸਾਸ ਨਹੀਂ ਸੀ ਹੋ ਰਿਹਾ ਕਿ ਮੇਰੀ ਡਿਊਟੀ ਕੀ ਹੈ, ਮੇਰੀ ਜ਼ਿੰਮੇਵਾਰੀ ਕੀ ਹੈ, ਮੈਂ ਕਿਵੇਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਨਿਮਾਣੇ ਸਿੱਖ ਵਜੋਂ ਪੇਸ਼ ਹੋਣਾ।
ਹਾਂ, ਫਿਰ ਇਸੇ ਤਰ੍ਹਾਂ ਕਿਉਂਕਿ ਜਦੋਂ ਉਹਨਾਂ ਚੁਣੌਤੀ ਦਿੱਤੀ ਗਈ, ਕਿਉਂਕਿ ਜਿਹੜੇ ਜਥੇਦਾਰ ਸਿੰਘ ਸਾਹਿਬਾਨ ਵੱਲੋਂ ਕਿਹਾ ਉਹਨਾਂ ਨੂੰ ਲੈ ਕੇ ਵੀ ਇਹਨਾਂ ਨੇ ਕਿੰਤੂ ਮਿੰਤੂ ਭੈੜੇ ਸ਼ਬਦ ਬੋਲੇ, ਇਤਰਾਜ਼ਯੋਗ ਸ਼ਬਦ ਬੋਲੇ,
ਬਿਲਕੁਲ, ਜਿਵੇਂ ਕਿ ਅੱਜ ਕੱਲ੍ਹ ਵੀ ਕਈ ਟੀਕਾ ਟਿੱਪਣੀਆਂ ਕਰੀ ਜਾਂਦੇ।
ਬਹੁਤ ਜ਼ਿਆਦਾ ਕਰਦੇ ਨੇ, ਬਹੁਤ ਜ਼ਿਆਦਾ ਕਰ ਰਹੇ ਨੇ, ਅਕਾਲੀ ਦਲ ਦੇ ਲੀਡਰ ਵੀ ਕਰ ਰਹੇ ਨੇ।
ਹੂੰ ਹੂੰ
ਉਦੋਂ ਫਿਰ 11 ਫਰਵਰੀ 1987 ਨੂੰ ਫਿਰ ਇੱਕ ਹੁਕਮਨਾਮਾ ਜਾਰੀ ਹੁੰਦਾ ਸਿੰਘ ਸਾਹਿਬਾਨ ਵੱਲੋਂ। ਉਹਦੇ 'ਚ ਗੁਰਬਾਣੀ ਦੀਆਂ ਤੁਕਾਂ ਦਾ ਹਵਾਲਾ ਦਿੱਤਾ, ਆਪਾਂ ਪ੍ਰੋਪਰ ਨਹੀਂ ਪੜ੍ਹ ਪਾਵਾਂਗੇ ਤੇ ਪਰ ਉਹਦੇ 'ਚ ਕੀ ਕੁਝ ਲਿਖਿਆ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਿੱਖੀ ਦੇ ਵਾਧੇ ਲਈ ਅਤੇ ਪੰਥਕ ਹਿੱਤਾਂ ਨੂੰ ਸਨਮੁਖ ਰੱਖ ਕੇ ਸਿੱਖ ਕੌਮ ਵਿੱਚ ਪਈ ਫੁੱਟ ਅਤੇ ਦਫੇੜ ਖਤਮ ਕਰਨ ਅਤੇ ਜਥੇਬੰਦਕ ਏਕਤਾ ਤੇ ਮਨੋਰਥ ਨਾਲ ਸ਼੍ਰੋਮਣੀ ਅਕਾਲੀ ਦਲ ਵੱਖ-ਵੱਖ ਧੜਿਆਂ ਦੇ ਮੁਖੀਆਂ ਨੇ ਅਹੁਦੇ ਦਾ ਤਿਆਗ ਦੇ ਆਦੇਸ਼ ਜਾਰੀ ਕੀਤੇ ਸੀ, ਜਿਸ ਨੂੰ ਮੰਨਣ ਤੋਂ ਸਰਜੀਤ ਸਿੰਘ ਬਰਨਾਲਾ ਇਨਕਾਰੀ ਹੋਇਆ।
ਹੂੰ ਹੂੰ
ਇਸ ਤੇ 9 ਫਰਵਰੀ 1987 ਨੂੰ ਜਾਰੀ ਹੁਕਮ ਕੀਤੇ ਅਨੁਸਾਰ ਸਰਜੀਤ ਸਿੰਘ ਬਰਨਾਲਾ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਜ਼ੂਰ 11 ਫਰਵਰੀ 1987 ਦੁਪਹਿਰੇ 2 ਵਜੇ ਲਿਖਤੀ ਸਪਸ਼ਟੀਕਰਨ ਲੈ ਕੇ ਆਪ ਹਾਜ਼ਰ ਹੋਣ ਦਾ ਹੁਕਮ ਦਿੱਤਾ ਸੀ।
ਹੂੰ
ਉਹ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਨਾ ਹੋ ਕੇ ਉਲੰਘਣਾ ਦਾ ਵੀ ਦੋਸ਼ੀ ਹੈ।
ਹੂੰ
ਹੁਣ ਪ੍ਰਮਾਣਿਤ ਹੈ ਕਿ ਸਰਜੀਤ ਸਿੰਘ ਬਰਨਾਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਆਪਣੇ ਧੜੇ ਦੀ ਪ੍ਰਧਾਨਗੀ ਤੋਂ ਅਸਤੀਫਾ ਨਾ ਦੇਣ ਦਾ ਦੋਸ਼ੀ ਹੈ। ਏਕਤਾ ਯਤਨਾਂ ਸੰਬੰਧੀ ਨਿਰਮੂਲ ਤੋਂ ਕੂੜੇ ਦੂਸ਼ਣ ਲਾ ਕੇ ਪੰਜ ਸਿੰਘ ਸਮਾਨ ਦੇ ਮਾਣ ਅਤੇ ਪ੍ਰਤਿਸ਼ਠਾ ਘਟਾਉਣ ਦਾ ਦੋਸ਼ੀ ਹੈ। ਉਸ ਦੇ ਭੇਜੇ ਹੋਏ ਪ੍ਰਤੀਨਿਧੀ ਨੇ ਪੂਰੀ ਤਸੱਲੀ ਉਪਰੰਤ ਆਪਣੇ ਦਲ ਦੀਆਂ ਸੇਵਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕਰਨ ਦਾ ਲਿਖਤੀ ਵਚਨ ਵੀ ਦਿੱਤਾ ਸੀ, ਜਿਸ ਤੋਂ ਮੁਨਕਰ ਹੋ ਕੇ ਸਰਜੀਤ ਸਿੰਘ ਬਰਨਾਲਾ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਧੋਖਾ ਤੇ ਵਿਸ਼ਵਾਸਘਾਤ ਦਾ ਦੋਸ਼ੀ ਹੈ।
ਹੂੰ ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਨੇ ਪੇਸ਼ ਹੋਣ ਤੋਂ ਇਨਕਾਰ ਦਾ ਦੋਸ਼ੀ ਹੈ। ਆਪਣੇ ਧੜੇ ਦੀ ਹੋਂਦ ਤੇ ਆਪਣੀ ਪ੍ਰਧਾਨਗੀ ਬਰਕਰਾਰ ਰੱਖਣ ਦਾ ਦਾਅਵਾ ਕਰਕੇ ਗੁਰੂ ਦੇ ਸਿੱਖਾਂ ਵਿੱਚ ਫੁੱਟ ਪਾਉਣ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਕੀ ਹੋਣ ਦਾ ਵੀ ਘੋਰ ਅਪਰਾਧੀ ਹੈ।
ਹੂੰ ਜੀ।
ਸਰਜੀਤ ਸਿੰਘ ਬਰਨਾਲਾ ਦੀਆਂ ਉਪਰੋਕਤ ਪੰਥਕ ਕਾਰਵਾਈਆਂ ਅਤੇ ਉਸ ਦਾ ਪਿਛਲਾ ਆਚਰਣ, ਜਿਸ ਰਾਹੀਂ ਸ਼੍ਰੀ ਦਰਬਾਰ ਸਾਹਿਬ ਤੇ ਪੁਲਿਸ ਹਮਲੇ ਦੀ ਤਨਖਾਹ ਲਵਾ ਕੇ ਭੁੱਲ ਬਖਸ਼ਾਉਣ ਉਪਰੰਤ ਵੀ ਵਾਰ-ਵਾਰ ਪੁਲਿਸ ਦਾਖਲ ਕਰਕੇ ਗੁਰਧਾਮਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਘੋਰ ਬੇਅਦਬੀ ਕਰਨ ਦਾ ਵੀ ਅਪਰਾਧ ਹੈ, ਨੂੰ ਵਿਚਾਰਦੇ ਹੋਏ ਸਪਸ਼ਟ ਪ੍ਰਗਟ ਹੋ ਚੁੱਕਾ ਕਿ ਉਹ ਜਾਤੀ ਸਵਾਰਥ ਅਧੀਨ ਗੁਰੂ ਪੰਥ ਤੋਂ ਬੇਮੁਖ ਹੋ ਚੁੱਕਾ।
ਹੂੰ ਹੂੰ ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਕੀ ਹੋਣ, ਗੁਰਧਾਮਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਪਮਾਨ ਕਰਨ ਤੇ ਸਿੱਖ ਕੌਮ ਵਿੱਚ ਫੁੱਟ ਪਾਉਣ ਦੇ ਘੋਰ ਅਪਰਾਧ ਵਿੱਚ ਸਰਜੀਤ ਸਿੰਘ ਬਰਨਾਲਾ ਨੂੰ ਪੰਥਕ ਰਵਾਇਤਾਂ ਤੇ ਖਾਲਸੀ ਮਰਿਆਦਾ ਅਨੁਸਾਰ ਸਿੱਖ ਪੰਥ ਚੋਂ ਖਾਰਜ ਕੀਤਾ ਜਾਂਦਾ।
ਜੀ
ਮਤਲਬ ਉਹਨਾਂ ਨੂੰ ਛੇਕਿਆ ਵੀ ਗਿਆ, ਤਨਖਾਹ ਲੱਗੀ, ਛੇਕਿਆ ਗਿਆ ਤੇ ਜਿਹੜੀ ਤੁਸੀਂ ਗੱਲ ਕੀਤੀ ਕਿ ਉਹਦੇ ਨਾਲ ਪਿੱਲਰ ਦੇ ਨਾਲ ਬੰਨਿਆ ਵੀ ਗਿਆ, ਉਸ ਤੇ ਵੀ ਕਰਾਂਗੇ ਗੱਲ ਆਪਾਂ, ਪਰ ਉਸ ਤੋਂ ਪਹਿਲਾਂ ਉਹਨੂੰ ਪੰਥ ਚੋਂ ਖਾਰਜ ਕੀਤਾ ਜਾਂਦਾ।
ਜੀ। ਹੂੰ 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 ਹੂੰ
ਫਿਰ ਉਹ ਲਿਖਦੇ ਨੇ, ਅਕਾਲ ਤਖਤ ਸਾਹਿਬ ਦੇ ਮੋਹਰ ਅਧਿਕਾਰੀ ਸਮੂਹ ਸਿੱਖ ਮਾਈ ਭਾਈ ਦਾ ਨੂੰ ਹੁਕਮ ਹੈ ਕਿ ਉਹ ਸਰਜੀਤ ਸਿੰਘ ਬਰਨਾਲਾ ਨਾਲ ਰੋਟੀ ਬੇਟੀ ਦੀ ਸਾਂਝ ਨਾ ਰੱਖਣ, ਪੰਥਕ ਸਟੇਜ ਤੋਂ ਨਾ ਬੋਲਣ ਦਿੱਤਾ ਜਾਵੇ, ਹਰ ਯੋਗ ਤਰੀਕੇ ਦਾ ਵਿਰੋਧ ਕੀਤਾ ਜਾਵੇ, ਕੋਈ ਮਿਲਣ ਵਰਤਣ ਅਤੇ ਸਹਿਯੋਗ ਨਾ ਕਰਨ, ਜੋ ਹੁਕਮ ਦੀ ਉਲੰਘਣਾ ਕਰੇਗਾ ਪੰਥ ਦਾ ਦੋਖੀ ਹੋਵੇਗਾ ਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨੇਗਾ ਉਹ ਨਿਹਾਲ ਹੋਵੇਗਾ ਤੇ ਸਤਿਗੁਰ ਉਸਦੇ ਹਲਤ ਪਲਤ ਸਹਾਈ ਹੋਣਗੇ।
ਜੀ। ਹੂੰ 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 ਹੂੰ
ਇਹਨਾਂ ਨੂੰ ਖਾਰਜ ਵੀ ਕੀਤਾ ਗਿਆ, ਛੇਕਿਆ ਵੀ ਗਿਆ ਸੀ ਪੰਥ ਦੇ ਵਿੱਚੋਂ।
ਜੀ।
ਹੁਣ ਇਹਨਾਂ ਨੇ ਲਗਾਤਾਰ ਜਿਵੇਂ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਜਿਹੜੇ ਪੰਜ ਸਿੰਘ ਬਣ ਕੇ ਵਾਰ-ਵਾਰ ਇਹਨਾਂ ਨੇ ਚੁਣੌਤੀ ਦਿੱਤੀ, ਗਲਤੀਆਂ ਕੀਤੀਆਂ, ਲਿਖਤੀ ਰੂਪ ਦੇ ਵਿੱਚ ਵਚਨ ਦਿੱਤੇ ਨੇ, ਉਸ ਤੋਂ ਵੀ ਉਹ ਭੱਜੇ ਸੀ। ਜਿਸ ਤੋਂ ਬਾਅਦ ਫਿਰ ਇਹਨਾਂ ਨੂੰ ਸਜ਼ਾ ਜਿਹੜੀ ਵੱਡੀ ਦਿੱਤੀ ਗਈ ਆ, ਉਹਦੇ 'ਚ ਇਹਨਾਂ ਨੂੰ ਫਿਰ ਬੰਨਿਆ ਗਿਆ ਸੀ।
ਇੱਕ ਇਤਿਹਾਸ ਦੇ ਪੰਨੇ ਵੀ ਦੱਸਦੇ ਨੇ ਕਿ ਜਦੋਂ ਉਹਨਾਂ ਨੂੰ ਪੰਥ ਵਿੱਚੋਂ ਖਾਰਜ ਕਰ ਦਿੱਤਾ ਗਿਆ, ਇਹਨਾਂ ਨੇ 1.5 ਪੌਣੇ 2 ਸਾਲ ਤੇ ਪਰਵਾਹ ਹੀ ਨਹੀਂ ਕੀਤੀ ਇਸ ਗੱਲ ਦੀ ਵੀ। ਬਹੁਤ ਅੱਗੇ ਜਾ ਕੇ ਇਹਨਾਂ ਨੂੰ ਅਹਿਸਾਸ ਹੁੰਦਾ ਹੈ, ਸ਼ਾਇਦ ਉਦੋਂ ਤੱਕ ਮੁੱਖ ਮੰਤਰੀ ਦੀ ਕੁਰਸੀ ਵੀ ਖਿਸਕਣ ਵਾਲੀ ਸੀ ਥੱਲਿਓਂ, ਇਸ ਕਰਕੇ ਇਹਨਾਂ ਨੂੰ ਲੱਗਿਆ ਕਿ ਹੁਣ ਸੱਤਾ ਵੱਲੋਂ ਤਾਂ ਜਾ ਹੀ ਰਹੇ ਆ, ਇਸ ਪਾਸਿਓਂ ਤੇ ਘੱਟੋ ਘੱਟ ਪੰਥ ਵਿੱਚ ਸ਼ਾਮਲ ਹੋ ਜਾਈਏ।
ਹਾਂ ਬਿਲਕੁਲ, ਕਿਉਂਕਿ ਜਦੋਂ ਮੁੱਖ ਮੰਤਰੀ ਹੁੰਦੇ ਜਾਂ ਤੁਹਾਡੇ ਕੋਲ ਅਹੁਦੇ ਹੁੰਦੇ, ਤੁਸੀਂ ਪਰਵਾਹ ਨਹੀਂ ਕਰਦੇ, ਕਿਉਂਕਿ ਸਰਕਾਰ ਹੁੰਦੀ, ਤੁਹਾਡੇ ਕੋਲ ਸਰਕਾਰੀ ਸਿਸਟਮ ਹੁੰਦਾ। ਲੇਕਿਨ ਜਦੋਂ ਤੁਸੀਂ ਫਿਰ ਪੰਥ ਚੋਂ ਤੁਹਾਨੂੰ ਛੇਕਿਆ ਜਾਂਦਾ, ਜਦੋਂ ਤੁਹਾਨੂੰ ਖਾਰਜ ਕੀਤਾ ਜਾਂਦਾ, ਫਿਰ ਤੁਹਾਡੇ ਲੋਕ ਮਿਲਣਾ ਬੰਦ ਹੋ ਜਾਂਦੇ ਨੇ। ਅੱਜ ਕੱਲ੍ਹ ਵੀ ਵੈਸੇ ਜਿਨ੍ਹਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਉਹਨਾਂ ਨੂੰ ਚੋਰੀ ਛਿਪੇ ਮਿਲਦੇ ਸੀ। ਵੈਸੇ ਜਦ ਤੱਕ ਜਿਹੜਾ ਵੀ ਬੰਦਾ ਅਕਾਲ ਤਖਤ ਨੂੰ ਜਦੋਂ ਤਨਖਾਹੀਆ ਘੋਸ਼ਿਤ ਕਰ ਦਿੰਦੀ ਆ, ਉਹਨੂੰ ਮਿਲਣ ਵਾਲਾ ਵੀ ਤਨਖਾਹੀਆ ਸਾਬਤ ਹੋ ਸਕਦਾ ਹੈਗਾ, ਜਦੋਂ ਤੱਕ ਸਜ਼ਾ ਨਹੀਂ ਪੂਰੀ।
ਪਰ ਜਦੋਂ ਤੱਕ ਸਜ਼ਾ ਨਹੀਂ ਪੂਰੀ,
ਇੱਥੇ ਵੀ ਕੁਝ ਲੀਡਰਾਂ ਨੇ ਅਜਿਹਾ ਕੀਤਾ ਕਿ ਘਰਾਂ ਦੇ ਵਿੱਚ ਜਾਂ ਹੋਰ ਕਿਤੇ ਮੀਟਿੰਗਾਂ ਕਰਦੇ ਰਹੇ ਹੈਗੇ ਨੇ, ਪਰ ਹੌਲੀ ਹੌਲੀ ਕਿਉਂਕਿ ਜ਼ਿਆਦਾਤਰ ਸਿੱਖ ਲੀਡਰ ਜਾਂ ਅਕਾਲੀ ਲੀਡਰ, ਉਹਨਾਂ ਨੇ ਹੀ ਜਿਹੜੀ ਮਰਿਆਦਾ ਪੰਥਕ ਰਵਾਇਤਾਂ ਨੂੰ ਠੇਸ ਪਹੁੰਚਾਈ ਹੈਗੀ ਆ। ਸਜ਼ਾ ਭੁਗਤਣ 'ਚ ਦੇਰੀ ਆ ਜਾਂ ਫਿਰ ਮੀਟਿੰਗਾਂ ਕਰਦੇ ਰਹੇ ਨੇ। ਵੈਸੇ ਤੇ ਇਸ ਮਸਲੇ ਵਿੱਚ ਅਕਾਲੀ ਦਲ ਨੂੰ ਪੁਰਾਣਾ ਇਤਿਹਾਸ ਫਰੋਲ ਲੈਣਾ ਚਾਹੀਦਾ, ਪਰ ਕੋਈ ਪੜ੍ਹਦਾ ਨਹੀਂ ਹੈ, ਫਰੋਲਦਾ ਨਹੀਂ ਹੈਗਾ ਕਿ ਕੀ ਕੁਝ ਹੋਇਆ ਸੀ ਪਿਛਲੇ, ਕਿਹੜੇ ਕਿਹੜੇ ਸਜ਼ਾ ਦਿੱਤੀ ਗਈ ਹੈ, ਕਿਉਂਕਿ ਅਗਲੀ ਨਵੀਆਂ ਗੱਲਾਂ ਕਰਦੇ, ਲੇਕਿਨ ਅਤੀਤ ਨੂੰ ਨਾਲ ਲੈ ਕੇ ਚੱਲਣਾ ਪੈਂਦਾ। ਹੁਣ ਇਹ ਵੀ ਗਏ ਨਹੀਂ, ਪਰ ਸਿਆਸੀ ਤੌਰ ਤੇ ਨੁਕਸਾਨ ਹੋ ਗਿਆ ਸਰਜੀਤ ਸਿੰਘ ਬਰਨਾਲਾ ਦਾ, ਪ੍ਰਧਾਨਗੀ ਵੀ ਗਈ, ਮੁੱਖ ਮੰਤਰੀ ਦੀ ਕੁਰਸੀ ਵੀ ਗਈ ਨਾ, ਜਿਸ ਤੋਂ ਬਾਅਦ ਫਿਰ ਖਾਰਜ ਵੀ ਹੋਏ ਸੀ, ਫਿਰ ਤੇ ਜਾਣਾ ਪੈਣਾ ਸੀ। ਅਕਾਲ ਤਖਤ ਸਾਹਿਬ ਤੇ ਜਾਣਾ ਹੀ ਪੈਂਦਾ ਹੈਗਾ, ਜਿਹੜਾ ਨਹੀਂ ਜਾਊਗਾ ਉਹਨੂੰ ਲੋਕੀ ਉਸ ਨਜ਼ਰ ਦੇ ਨਾਲ ਹੀ ਦੇਖਦੇ। ਪਹਿਲਾਂ ਤੇ ਵੈਸੇ ਲੋਕਾਂ ਦੇ ਵਿੱਚ ਹੀ ਬਹੁਤ ਨੈਤਿਕਤਾ, ਕਦਰਾਂ ਕੀਮਤਾਂ, ਇਖਲਾਕ ਸੀ ਕਿ ਇਹੋ ਜਿਹੇ ਬੰਦਿਆਂ ਨੂੰ ਮੱਥੇ ਵੀ ਨਹੀਂ ਸੀ ਲੱਗਦੇ ਹੈਗੇ। ਪਰ ਹੁਣ ਜਿਵੇਂ ਦੀ ਦੁਨੀਆ ਵਾ, ਉਦਾਂ ਦੇ ਹੀ ਸਭ ਕੁਝ ਹੋ ਰਿਹਾ ਕਿ ਕੋਈ ਪਰਵਾਹ ਨਹੀਂ ਕਰ ਰਿਹਾ ਹੈਗਾ। ਪਰ ਜੇ ਕੋਈ ਇੱਕ ਸੱਚਾ ਸਿੱਖ ਆ, ਜਿਸ ਦੀ ਗੁਰੂ ਤੇ ਸ਼ਰਧਾ ਜਾਂ ਅਕਾਲ ਤਖਤ ਸਾਹਿਬ ਤੇ ਸ਼ਰਧਾ, ਉਹਨਾਂ ਨੂੰ ਤਾਂ ਉਦੋਂ ਤੱਕ ਅਜਿਹੀਆਂ ਕਾਰਵਾਈਆਂ ਨਹੀਂ ਕਰਨੀਆਂ ਚਾਹੀਦੀਆਂ ਜਦ ਤੱਕ ਜਿਹੜਾ ਤਨਖਾਹੀਆ ਕਰਾਰ ਦਿੱਤਾ ਜਾਂਦਾ ਬੰਦਾ ਵਾ, ਉਹ ਸਜ਼ਾ ਨਹੀਂ ਭੁਗਤ ਲੈਂਦਾ।
ਫਿਰ ਉਹਨਾਂ ਦਿਨਾਂ 'ਚ ਅਖੀਰ 'ਚ ਕਿਹੜਾ ਹੁਕਮਨਾਮਾ ਸੀ ਜਾਂ ਕਿਹੜੀ ਸਜ਼ਾ ਲਾਈ ਗਈ ਜਿਸ ਦੇ ਨਾਲ ਫਿਰ ਸੁਰਜੀਤ ਸਿੰਘ ਬਰਨਾਲਾ ਦਾ ਖਹਿੜਾ ਛੁੱਟਦਾ, ਜਾ ਕੇ ਪੰਥ 'ਚ ਸ਼ਾਮਲ ਹੁੰਦੇ ਨੇ?
ਫਿਰ 5 ਫਰਵਰੀ 1988 ਦਾ ਦਿਨ ਚੜ੍ਹਦਾ ਹੈਗਾ, ਉਦੋਂ ਫਿਰ ਸਰਜੀਤ ਸਿੰਘ ਬਰਨਾਲਾ ਨੂੰ ਸਜ਼ਾ ਲਾਈ ਜਾਂਦੀ ਹੈ। ਕੀ ਸਜ਼ਾ ਲਾਈ ਜਾਂਦੀ ਹੈਗੀ ਹੈ ਉਹਦੇ 'ਚ? ਇਹ ਸਜ਼ਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸੱਜੇ ਹੱਥ ਦੇ ਥੰਮਲੇ ਨਾਲ ਬੰਨ੍ਹ ਕੇ 5 ਵਾਰ ਮੂਲ ਮੰਤਰ ਦੇ ਪਾਠ ਉਪਰੰਤ 2 ਚੌਪਈ ਸਾਹਿਬ ਦੇ ਪਾਠ ਕਰਾਏ ਜਾਣ, ਇੱਕ ਤਖਤੀ ਗਲ ਵਿੱਚ ਲਟਕਾਈ ਜਾਵੇ ਜਿਸ ਵਿੱਚ ਗੁਰੂ ਮਹਾਰਾਜ ਜੀ ਪਾਸੋਂ ਆਪਣੇ ਅਪਰਾਧ ਦੀ ਮਾਫੀ ਦੀ ਜੋਦੜੀ ਕੀਤੀ ਗਈ ਹੋਵੇ। ਜਿਹਦੇ ਜਿਤਨੇ ਦਿਨ ਦੀ ਸਜ਼ਾ ਚੱਲਦੀ ਰਹੇ, ਇਹ ਤਖਤੀ ਬਖਸ਼ੇ ਜਾਣ ਦੀ ਅਰਦਾਸ ਹੋਣ ਤੱਕ ਗਲੇ ਵਿੱਚ ਹਰ ਸਮੇਂ ਪਾਈ ਰੱਖੀ ਜਾਵੇ। ਫਿਰ 5 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਅਖੰਡ ਪਾਠ ਜਿੱਥੇ ਆਤਮਾ ਦੀ ਪਵਿੱਤਰਤਾ ਅਤੇ ਬਲਿਆਣ ਹੋਣ ਲਈ ਕਰਾਏ ਤੇ ਖੁਦ ਸੁਣੇ।
ਹੂੰ
ਔਰ ਸ਼੍ਰੀ ਅਖੰਡ ਪਾਠ ਸਾਹਿਬ ਇਕੱਠੇ ਨਹੀਂ, ਇੱਕ ਤੋਂ ਬਾਅਦ ਦੂਜਾ, ਫਿਰ ਤੀਜਾ, ਫਿਰ ਚੌਥਾ, ਫਿਰ ਪੰਜਵਾਂ। ਫਿਰ ਚੌਥੀ ਸਜ਼ਾ ਇਹ ਕਿ ਉਸ ਤੋਂ ਬਾਅਦ 7 ਦਿਨ ਕਿਸੇ ਵੀ ਗੁਰਦੁਆਰੇ ਸਾਹਿਬ ਵਿਖੇ ਜੋੜਿਆਂ, ਝਾੜੂ ਅਤੇ ਜੂਠੇ ਬਰਤਨ ਮਾਂਜਣ ਦੀਆਂ 3 ਸੇਵਾਵਾਂ ਕਰਨੀਆਂ ਜ਼ਰੂਰੀ ਨੇ। ਪੰਜਵਾਂ, ਇਹ ਸਾਰੀ ਲੱਗੀ ਤਨਖਾਹ ਪੂਰੀ ਹੋਣ ਉਪਰੰਤ 1100 ਰੁਪਏ ਗੋਲਕ 'ਚ, 1100 ਰੁਪਏ ਦੀ ਦੇਗ ਸ਼੍ਰੀ ਹਰਮੰਦਰ ਸਾਹਿਬ, 1100 ਰੁਪਏ ਦੀ ਦੇਗ ਤੇ 1100 ਰੁਪਏ ਗੋਲਕ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਪਾਉਣੀ ਆ। ਉਪਰੰਤ ਬਖਸ਼ਣ ਲਈ ਅਰਦਾਸ ਕੀਤੀ ਜਾਏ ਤੇ ਇਸ ਨੂੰ ਪੰਥ ਵਿੱਚ ਸ਼ਾਮਲ ਕੀਤਾ ਜਾਏ।
ਹੂੰ
ਇਹ ਜਦੋਂ ਫਿਰ ਇਹ ਸਜ਼ਾ 5 ਭੁਗਤਦੇ ਨੇ, ਉਸ ਤੋਂ ਬਾਅਦ ਇਹਨਾਂ ਨੂੰ ਫਿਰ ਅਕਾਲ ਤਖਤ ਸਾਹਿਬ ਜਾ ਕੇ ਦੱਸਣਾ ਪੈਂਦਾ ਕਿ ਮੈਂ ਸਜ਼ਾ ਭੁਗਤ ਲਈ ਹੈ, ਤੇ ਫਿਰ ਇਹ ਅੱਗੇ ਜਾ ਕੇ ਅਰਦਾਸ ਕਰਦੇ ਨੇ ਕਿ ਮੈਨੂੰ ਪੰਥ ਦੇ ਵਿੱਚ ਸ਼ਾਮਲ ਕੀਤਾ ਜਾਵੇ।
ਜੀ। ਹੂੰ ਹੂੰ ਹੂੰ
ਉਸ ਸਮੇਂ ਜਿਹੜੇ ਜਥੇਦਾਰ ਸਨ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪ੍ਰੋਫੈਸਰ ਦਰਸ਼ਨ ਸਿੰਘ ਸਨ, ਸ਼੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਬਲਬੀਰ ਸਿੰਘ ਜੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਕੇਵਲ ਸਿੰਘ ਜੀ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਹੈੱਡ ਗ੍ਰੰਥੀ ਮੋਹਨ ਸਿੰਘ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਜਗੀਰ ਸਿੰਘ ਪੋਲਾ ਸਨ।
ਜੀ। ਹੂੰ
ਫਿਰ ਇਹਨਾਂ ਨੂੰ ਸਜ਼ਾ ਜਦੋਂ ਭੁਗਤਦੇ ਨੇ, ਥੰਮਲੇ ਨਾਲ ਬੰਨਿਆ ਜਾਂਦਾ, ਫਿਰ ਇਹ ਸਜ਼ਾ ਸਾਰੀ ਭੁਗਤੇ, ਫਿਰ ਇਹਨਾਂ ਨੂੰ ਪੰਥ ਦੇ ਵਿੱਚ ਸ਼ਾਮਲ ਹੋਣ ਵਾਸਤੇ ਫਿਰ ਅਰਦਾਸ ਕਰਦੇ ਨੇ।
ਜੀ। ਹੂੰ ਹੂੰ ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ।
ਤਾਂ ਅਸੀਂ ਇਹ ਗੱਲ ਕੀਤੀ ਹੈ ਉਸ ਵੇਲੇ ਦੀ ਜਦੋਂ ਮੁੱਖ ਮੰਤਰੀ ਦੀ ਕੁਰਸੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਸੁਰਜੀਤ ਸਿੰਘ ਬਰਨਾਲਾ ਹੋਰਾਂ ਕੋਲ ਸੀ। ਉਹਨਾਂ ਨੂੰ ਕਿੰਨੀ ਵਾਰੀ ਸੱਦਿਆ ਗਿਆ ਅਕਾਲ ਤਖਤ ਸਾਹਿਬ ਤੇ, ਕਦੋਂ-ਕਦੋਂ ਪੇਸ਼ ਨਹੀਂ ਹੋਏ ਤੇ ਜਦੋਂ ਪੇਸ਼ ਹੋਏ ਆਖਰਕਾਰ ਤੇ ਉਹਨਾਂ ਨੂੰ ਸਜ਼ਾ ਕਿੰਨੀ ਸਖਤ ਮਿਲੀ, ਇਹ ਇਤਿਹਾਸ ਦੇ ਪੰਨਿਆਂ ਦੇ ਵਿੱਚ ਦਰਜ ਹੈ। ਤੇ ਇਸ ਲੜੀਵਾਰ ਖਾਸ ਪ੍ਰੋਗਰਾਮ ਦੇ ਤਹਿਤ ਜੋ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੁੰਦੇ ਰਹੇ ਨੇ, ਸੰਦੇਸ਼ ਦਿੱਤੇ ਜਾਂਦੇ ਰਹੇ ਨੇ, ਹੁਕਮਨਾਮੇ ਆਉਂਦੇ ਰਹੇ ਨੇ, ਉਸ ਦੇ ਬਾਰੇ ਅਸੀਂ ਸਾਂਝ ਪਾਉਂਦੇ ਰਵਾਂਗੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।